ਸਾਡੀ ਪੁਰਾਤਨ ਯੁੱਧ ਕਲਾ ਆ।
ਜੀ।
ਆ ਜਿਵੇਂ ਘੋੜਿਆਂ ਤੇ ਤੀਰ ਅੰਦਾਜ਼ੀ ਹੋ ਗਈ, ਘੋੜਿਆਂ ਤੇ ਯੁੱਧ ਹੋ ਗਿਆ, ਘੋੜਿਆਂ ਤੇ ਕੀਲੇ ਪੱਟਣਾ ਜਿਹੜੀ ਆਮ ਸਾਡੀ ਪ੍ਰਥਾ ਆ।
ਜੀ।
ਤੇ ਅਸੀਂ ਥੋੜਾ ਜਿਹਾ ਇਹਦੇ ਵਿੱਚ ਕੀ ਆ ਵੀ ਜਿਹੜੀ ਜੰਗਜੂ ਕਲਾ ਦੇ ਵੀ ਜਿਵੇਂ ਲੜਾਈ ਹੁੰਦੀ ਸੀ ਉਦੋਂ ਕਿਵੇਂ ਤੇਜ਼ ਘੋੜੇ ਤੇ ਟਾਰਗੇਟ ਕਰਨਾ, ਕਟਿੰਗ ਕਿਵੇਂ ਕਰਨੀ ਆ, ਉਹ ਸਾਰਾ ਕੁਝ।
ਜੀ।
ਉਸ ਤੋਂ ਬਾਅਦ ਜਿਹੜਾ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਜਿਹੜਾ ਹੋਲਾ ਤੇ ਮਹੱਲਾ ਜਿਹੜਾ ਮੇਨ ਸੀਗਾ, ਦੋ ਧਿਰਾਂ ਦੀ ਲੜਾਈ ਜਿਹਨੂੰ ਮਨਸੂਈ ਯੁੱਧ ਕਹਿ ਦਿੰਦੇ ਆ, ਤੇ ਉਹ ਬੱਚੇ ਕਰਨਗੇ। ਜਿਵੇਂ ਜਿਹੜੀ ਇੱਥੇ ਸੱਚਾਈ ਆ ਵੀ ਇੱਥੇ ਕਈ ਵਾਰੀ ਕੀ ਹੁੰਦਾ ਵੀ ਜਦੋਂ ਤੁਸੀਂ ਕੋਈ ਉਦਮ ਕਰਦੇ ਆ ਤੇ ਜਿਹੜੇ ਇੱਥੇ ਦੇ ਸਿੱਖ ਉਹੀ ਜ਼ਿਆਦਾ ਡਰਦੇ ਆ ਤੇ ਤੁਸੀਂ ਵਿਦੇਸ਼ ਦੀ ਧਰਤੀ ਐਂ ਕਰਤਾ, ਸਾਨੂੰ ਗੋਰੇ ਕੀ ਕਹਿਣਗੇ, ਸਾਨੂੰ ਦੂਜੀਆਂ ਕਮਿਊਨਿਟੀਆਂ ਪਤਾ ਨਹੀਂ ਸਾਨੂੰ ਕੱਢ ਕੇ ਫੜ ਕੇ ਕੱਢ ਦੇਣਗੇ। ਉਹ ਮੈਂ ਜਿਹੜਾ ਮੈਂ ਇੱਥੇ ਮੈਨੂੰ ਵੀ ਪੰਦਰਾਂ ਸਾਲ ਹੋ ਗਿਆ, ਜਿਹੜਾ ਮੈਂ ਦੇਖਿਆ ਵੀ ਇੱਥੇ ਅਸੀਂ ਅਸੀਂ ਡਰਦੇ ਤਾਂ ਦੌੜੇ ਫਿਰਦੇ ਆ ਵੀ ਉਸ ਕਮਿਊਨਿਟੀ ਨੂੰ ਜ਼ਿਆਦਾ ਲੰਗਰ ਛਕਾ ਦਈਏ। ਅਸੀਂ ਸਿੱਖ ਭਾਵੇਂ ਇੱਥੇ ਰਾਗੀ ਆਉਂਦੇ ਆ ਭੁੱਖੇ ਮਰ ਜਾਣੇ, ਫੇਰ ਨਹੀਂ ਤਰਸ ਆਉਂਦਾ ਸਾਨੂੰ, ਹੋਰ ਬੜਾ ਕੁਛ ਆ ਸਿੱਖਾਂ ਦੇ, ਹਨਾ।
ਜੀ। ਜੀ।
ਹਾਂ, ਜੇ ਸਿੱਖ ਇੱਥੇ ਕੋਈ ਨਸ਼ਾ ਖਾ ਕੇ ਕੁਛ ਹੋ ਜਾਏ ਫਿਰ ਅਸੀਂ ਦਸ ਵੀਹ ਹਜ਼ਾਰ ਡਾਲਰ ਲਾ ਦਾਂਗੇ, ਪਰ ਜੇ ਉਹ ਤਾਂ ਇੱਥੇ ਕਿਸੇ ਨਿਆਣੇ ਨੂੰ ਲੋੜ ਆ ਫੇਰ ਨਹੀਂ ਅਸੀਂ ਦਿੰਦੇ।
ਹੂੰ।
ਹੁਣ ਤਾਂ ਕਿਸੇ ਦੇ ਧਰਮ ਨੂੰ ਪ੍ਰੇਰਿਆ ਨਹੀਂ ਵੀ ਇੱਧਰ ਆ ਜਾਓ।
ਸਹੀ ਗੱਲ ਹੈ ਜੀ। ਹੂੰ।
ਉਹਨੇ ਕਿਹਾ ਵੀ ਆਹ ਔਖਾ ਆ, ਖੱਡਿਓ ਤਿੱਖੀ ਬਾਲੋਂ ਨਿੱਕੀ ਜੇ ਆਉਣਾ।
ਔਖਾ, ਸਹੀ ਗੱਲ ਹੈ,
ਹੁਣ ਇਹ ਕੋਈ ਕੌਮ ਨਹੀਂ ਨਾ ਕਹਿੰਦੀ ਤੁਸੀਂ ਈਸਾਈ ਬਣਨਾ ਜਾਂ ਕੋਈ ਹੋਰ ਧਰਮ ਨੂੰ, ਕਹਿੰਦਾ ਵੀ ਤੈਨੂੰ ਬਹੁਤ ਔਖਾ ਹੋਣਾ।
ਸਹੀ ਗੱਲ ਹੈ।
ਹੁਣ ਉੱਥੇ ਤਾਂ ਅਗਲੇ ਕਹਿੰਦੇ ਤੇਰਾ ਸੁਖੀ ਹੋ ਜਾਊਗਾ, ਘਰ ਪਰਿਵਾਰ ਸੁਖੀ ਹੋ, ਮਹਾਰਾਜ ਕਹਿੰਦੇ ਤੈਨੂੰ ਕੰਡਿਆਂ ਦੀ ਸੇਜ ਤੇ ਸੌਣਾ ਪੈਣਾ।
ਬਿਲਕੁਲ ਜੀ, ਬਿਲਕੁਲ। ਉਹ ਕਹਿੰਦੇ ਪੈਸੇ ਦੇਵਾਂਗੇ ਅਸੀਂ।
ਉਹ ਕਹਿੰਦੇ ਪੈਸੇ ਦੇਵਾਂਗੇ, ਇੱਧਰ ਉਹ ਕਹਿੰਦਾ ਮੈਂ ਸਿਰ ਲੈਣਾ, ਪੰਜਾਂ ਦੇ ਸਿਰ ਲੈ ਕੇ ਦਿੱਤੀ ਸਿੱਖੀ।
ਸਹੀ ਗੱਲ ਹੈ।
ਹੁਣ ਤੁਸੀਂ ਨਗਰ ਕੀਰਤਨ ਕਹਿਣਗੇ ਗੱਤਕਾ ਪਾਰਟੀ, ਉਹ ਬਾਜੇ ਵਾਲੀ ਪਾਰਟੀ ਜਾਂ ਗੱਤਕਾ ਪਾਰਟੀ ਬਰਾਬਰ ਕਰਤੀ ਉਹਨੂੰ। ਉਹਨਾਂ ਨੂੰ ਇਹ ਨਹੀਂ ਪਤਾ ਸਾਡੇ ਸਭ ਤੋਂ ਅਮੀਰ ਵਿਰਸਾ ਉਹ ਗੱਤਕੇ ਵਾਲੇ ਸਾਂਭ ਕੇ ਬੈਠੇ ਆ।
ਔਰਨ ਕੀ ਹੋਲੀ ਮਮ ਹੋਲਾ, ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਹੋਲਾ ਮਹੱਲਾ, ਜਿੱਥੇ ਪੂਰੇ ਦੇਸ਼ ਭਰ ਤੋਂ ਹੋਲੇ ਮਹੱਲੇ ਦੇ ਇਸ ਪਵਿੱਤਰ ਦਿਹਾੜੇ ਨੂੰ ਲੈ ਕੇ ਅਨੰਦਪੁਰ ਸਾਹਿਬ ਵਿਖੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉੱਥੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵੀ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਜਾਂਦੇ ਨੇ। ਚਾਹੇ ਪਿਛਲੇ ਦਿਨੀ ਤੁਸੀਂ ਗੱਤਕੇ ਦੇ ਮੁਕਾਬਲੇ ਦੇਖੇ ਹੋਣਗੇ, ਤੇ ਹੁਣ ਇਸ ਦੇ ਵਿੱਚ ਦੁਬਾਰਾ ਫੇਰ ਤੋਂ ਇੱਕ ਨਵਾਂ ਰੂਪ ਜਿਹੜਾ ਤੁਸੀਂ ਦੇਖ ਰਹੇ ਹੋ, ਉਸ ਦੇ ਵਿੱਚ ਘੋੜ ਸਵਾਰ ਨਿਹੰਗ ਫੌਜਾਂ, ਨਵੇਂ ਬੱਚੇ ਭੁਚੰਗ ਭੁਚੰਗਣਾ, ਜਿੱਥੇ ਘੋੜਸਵਾਰੀ ਦੇ ਕਰਤੱਵ ਦਿਖਾਉਣਗੇ, ਨਾਲ ਹੀ ਨੇਜੇਬਾਜ਼ੀ ਤੇ ਹੋਰ ਕਾਫੀ ਤਰ੍ਹਾਂ ਦੇ ਜਿਹੜੇ ਹੈਰਾਨੀਜਨਕ ਕਰਤੱਵ ਨੇ ਉਹ ਦਿਖਾਏ ਜਾਣਗੇ। ਸੋ ਖਾਲਸਾ ਹੈਰੀਟੇਜ ਫਾਊਂਡੇਸ਼ਨ ਦੇ ਮੁੱਖ ਸੰਸਥਾਪਕ ਅਤੇ ਹੋਰ ਇੱਥੇ ਕਾਫੀ ਧਾਰਮਿਕ ਐਕਟੀਵਿਟੀਆਂ ਦੇ ਵਿੱਚ ਜਾਣਿਆ ਪਹਿਚਾਣਿਆ ਨਾਮ ਜਥੇਦਾਰ ਜਗਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ।
ਅ, ਹੋਲੇ ਮਹੱਲੇ ਦੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਜੀ, ਕਾਫੀ ਤਰ੍ਹਾਂ ਦੇ ਕੱਲ ਨੂੰ ਪ੍ਰੋਗਰਾਮ ਉਲੀਕੇ ਨੇ, ਕੀ ਵਿਉਂਤਬੰਦੀ ਬਣਾਈ ਹੈ ਜੀ ਹੁਣ?
ਅ ਤਕਰੀਬਨ ਅਸੀਂ ਗਿਆਰਾਂ ਵਜੇ ਜਿਹੜਾ ਆ ਹੋਲੇ ਮਹੱਲੇ ਦੀ ਤਿਆਰੀ ਕਰਕੇ ਸ਼ੁਰੂ ਕਰਨਾ, ਬਾਰਾਂ ਵਜੇ ਅਸੀਂ ਮਹੱਲਾ ਕੱਢਣਾ ਤੇ ਜਿਹਦੇ ਵਿੱਚ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਯਾਨੀ ਜਿਹੜੇ ਹੈੱਡ ਗ੍ਰੰਥੀ ਹਜੂਰ ਸਾਹਿਬ ਦਾ ਉਹ ਪਹੁੰਚਣਗੇ ਤੇ ਉਹ ਨਾਲ ਹੋਣਗੇ।
ਜੀ।
ਤਾਂ ਉਸ ਤੋਂ ਬਾਅਦ ਉੱਥੋਂ ਆਪਾਂ ਚੱਲ ਕੇ ਇੱਥੇ ਗਰਾਊਂਡ ਇਹਦੇ ਵਿੱਚ ਅਰੀਨੇ 'ਚ ਆ ਜਾਣਾ।
ਜੀ।
ਅਰੀਨੇ ਦੇ ਵਿੱਚ ਜਿਹੜੇ ਸਿੰਘ ਇੱਥੇ ਟ੍ਰੇਨਿੰਗ ਲੈਂਦੇ ਆ ਘੋੜਿਆਂ ਤੇ ਜਾਂ ਜਿਹੜੇ ਸਿਖਾਉਂਦੇ ਆ, ਉਹ ਸਾਰੇ ਇਕੱਤਰ ਹੋਣਗੇ।
ਜੀ।
ਇਹਦੇ ਵਿੱਚ ਜਿਹੜੀ ਸਾਡੀ ਪੁਰਾਤਨ ਯੁੱਧ ਕਲਾ ਆ, ਜਿਵੇਂ ਘੋੜਿਆਂ ਤੇ ਤੀਰ ਅੰਦਾਜ਼ੀ ਹੋ ਗਈ, ਘੋੜਿਆਂ ਤੇ ਯੁੱਧ ਹੋ ਗਿਆ, ਘੋੜਿਆਂ ਤੇ ਕੀਲੇ ਪੱਟਣਾ ਜਿਹੜੀ ਆਮ ਸਾਡੀ ਪ੍ਰਥਾ ਆ।
ਜੀ। ਜੀ।
ਤੇ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਕੀ ਆ ਵੀ ਜਿਹੜੀ ਜੰਗਜੂ ਕਲਾ ਦੇ ਵੀ ਜਿਵੇਂ ਲੜਾਈ ਹੁੰਦੀ ਸੀ ਉਦੋਂ ਕਿਵੇਂ ਤੇਜ਼ ਘੋੜੇ ਤੇ ਟਾਰਗੇਟ ਕਰਨਾ, ਕਟਿੰਗ ਕਿਵੇਂ ਕਰਨੀ ਆ, ਉਹ ਸਾਰਾ ਕੁਛ।
ਜੀ।
ਉਸ ਤੋਂ ਬਾਅਦ ਜਿਹੜਾ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਜਿਹੜਾ ਹੋਲਾ ਤੇ ਮਹੱਲਾ ਜਿਹੜਾ ਮੇਨ ਸੀਗਾ, ਦੋ ਧਿਰਾਂ ਦੀ ਲੜਾਈ ਜਿਹਨੂੰ ਮਨਸੂਈ ਯੁੱਧ ਕਹਿ ਦਿੰਦੇ ਆ, ਤੇ ਉਹ ਬੱਚੇ ਕਰਨਗੇ।
ਹੂੰ ਜੀ।
ਜਿਵੇਂ ਅਸੀਂ ਦੋ ਜਰਨੈਲ ਬਣਾਉਂਦੇ ਆ, ਉਹਨਾਂ ਦੀ ਫਿਰ ਲੜਾਈ ਪਹਿਲਾਂ ਜਰਨੈਲਾਂ ਦੀ ਹੁੰਦੀ ਆ, ਫਿਰ ਉਹ ਤੋਂ ਬਾਅਦ ਉਹ ਇੱਧਰੋਂ ਸਿੰਘ ਭੇਜਦਾ, ਉੱਧਰੋਂ ਸਿੰਘ ਭੇਜਦਾ, ਫਿਰ ਇੱਦਾਂ ਉਹਦੇ ਜਿਹੜੇ ਕਾਫੀ ਜਿਹੜਾ ਆ ਉਹਦੇ ਪੁਰਾਤਨ ਸਮੇਂ ਨੂੰ ਅਸੀਂ ਮੁੱਖ ਰੱਖ ਕੇ ਉਹ ਹਾਂ ਉਹ ਉਹ ਪ੍ਰਦਰਸ਼ਨ ਆਪਾਂ ਕਰਨਾ, ਆਪਾਂ ਸੋਚਦੇ ਹਾਂ ਵੀ ਆਪਾਂ ਉਹ ਚੀਜ਼ਾਂ ਜਿਹੜੀਆਂ ਉਹ ਕਰ ਸਕੀਏ ਤੇ ਉਹਦੇ ਵਾਸਤੇ ਇੱਥੇ ਪ੍ਰੈਕਟਿਸ ਕਰਦੇ, ਉਹਦੇ ਵਾਸਤੇ ਇੰਨਾ ਕੁਛ ਜਿਹੜਾ ਅਰੀਨਾ ਬਣਾਇਆ, ਘੋੜੇ ਲਾਏ, ਸਿਰਫ ਉਹਦਾ ਮਕਸਦ ਸਾਡਾ ਇਹੀ ਆ ਵੀ ਜਿਹੜੀ ਸਾਡੀ ਕਲਾ ਜਿਹੜੀ ਅੱਜ ਅਸੀਂ ਗੱਤਕੇ ਲਈ ਤਾਂ ਅਸੀਂ ਬਹੁਤ ਜ਼ੋਰ ਲਾਤਾ ਤੇ ਗੱਤਕਾ ਅਸੀਂ ਇੰਨੇ ਸਾਲਾਂ ਦੇ ਵਿੱਚ ਸੋਟੀ ਤੋਂ ਗਾਂਹ ਨਹੀਂ ਲੰਘ ਸਕੇ।
ਜਿਹੜੀਆਂ ਚੀਜ਼ਾਂ ਪੁਰਾਤਨ ਸਮੇਂ ਦੇ ਵਿੱਚ ਹੁੰਦੀਆਂ ਸੀ ਅੱਜ ਦੀ ਡੇਟ 'ਚ ਨਹੀਂ ਦੇਖਣ ਨੂੰ ਮਿਲਦੀਆਂ, ਉਹ ਦੁਬਾਰਾ ਫਿਰ ਕੱਲ੍ਹ ਨੂੰ ਦੇਖਣ ਨੂੰ ਮਿਲਣਗੀਆਂ ਜੀ। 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 ਜੀ ਬਿਲਕੁਲ ਜੀ।
ਸੱਚਾਈ ਇਹ ਆ ਤੇ ਸੋਟੀ ਦੀ ਫਾਈਟ ਦੇ ਵਿੱਚ ਵੀ ਅਜੇ ਤੱਕ ਸਾਡੇ ਤੋਂ ਫਾਈਨਲ ਜੱਜਮੈਂਟ ਨਹੀਂ ਹੁੰਦੀ, ਉਹਨੂੰ ਅਸੀਂ ਛੋਟਾ ਕਰੀ ਜਾਂਦੇ ਵੀ ਸੌਖਾ ਕਿੱਦਾਂ ਕਰੀਏ।
ਜੀ। ਬਿਲਕੁਲ ਜੀ।
ਜਿਹੜੇ ਜੱਜ ਸੋਚਦੇ ਆ ਵੀ ਅਸੀਂ ਕਿੰਨਾ ਸੌਖਾ ਹੋਈਏ, ਨਿਆਣਾ ਨਾ ਰੁੱਸੇ, ਪਰ ਜਦੋਂ ਅਸੀਂ ਦੂਜੀਆਂ ਕਮਿਊਨਿਟੀ 'ਚ ਜਾਂਦੇ ਉਹ ਇਹ ਨਹੀਂ ਰੱਖਦੇ ਵੀ ਅਸੀਂ ਖੁਸ਼ ਕਿੱਦਾਂ ਕਰਨਾ।
ਜੀ। ਜੀ।
ਉਹ ਜਿਹੜੇ ਉੱਥੇ ਦੇ ਆਏ ਉਹ ਬੱਚੇ ਆ, ਉਹ ਆਪਣੇ ਆਪ 'ਚ ਹੀ ਖੁਸ਼ ਆ, ਉਹ ਕਹਿੰਦੇ ਸਾਨੂੰ ਮੌਕਾ ਮਿਲਿਆ ਸਾਡੀ ਪੁਰਾਤਨ ਕਲਾ ਸਾਂਭਣ ਦਾ।
ਜੀ।
ਸੋ ਅਸੀਂ ਵੀ ਇਹ ਸੋਚਦੇ ਹਾਂ ਵੀ ਉਹ ਸਾਨੂੰ ਸਾਡੇ ਦੇ ਵਿੱਚ ਉਹ ਗੁਣ ਜਿਹੜਾ ਸਿੱਖਾਂ ਦੇ ਵਿੱਚ ਗੁਣ ਸੀਗਾ ਉਹ ਅਲੋਪ ਹੋ ਗਿਆ।
ਲੋਪ ਹੁੰਦਾ ਜਾ ਰਿਹਾ ਜੀ ਹੁਣ ਜੀ।
ਵੀ ਹੁਣ ਜੇ ਬੱਚਾ ਹਾਰ ਗਿਆ, ਉਹ ਅੱਠ ਜੱਜ ਲੱਗੇ ਆ, ਰੈਫਰੀ ਲੱਗੇ, ਸਾਰਿਆਂ ਦਾ ਕਸੂਰ ਕੱਢ ਕੇ ਉਤਰ ਜਾਂਦਾ ਸਟੇਜ ਤੋਂ, ਹਾਂਜੀ ਮੇਰੇ ਨਾਲ ਤਾਂ ਧੱਕਾ ਹੋ ਗਿਆ।
ਹੂੰ ਬਿਲਕੁਲ ਜੀ, ਬਿਲਕੁਲ। ਇਹ ਬਹੁਤ ਸੌਖਾ ਹੋ ਗਿਆ ਨਾ ਕਹਿਣਾ।
ਹਾਂ, ਤੇ ਜਦੋਂ ਅਸੀਂ ਦੂਜੀ ਕਮਿਊਨਿਟੀ ਜਾਂਦੇ ਆ, ਉਹ ਕਹਿੰਦੇ ਹਾਰ ਕੇ ਕਹਿੰਦੇ ਸਾਨੂੰ ਤਾਂ ਮੌਕਾ ਮਿਲਿਆ, ਅਸੀਂ ਤਾਂ ਜਿੱਤਣ ਲਈ ਆਏ, ਅਸੀਂ ਤਾਂ ਖੇਡਣ ਆਏ ਹਾਂ, ਸਾਨੂੰ ਪਤਾ ਲੱਗਾ ਸਾਡੀ ਜੰਗਜੂ ਕਲਾ।
ਜੀ। ਬਿਲਕੁਲ ਬਿਲਕੁਲ ਜੀ।
ਸੋ ਉਹਦਾ ਹੀ ਅਸੀਂ ਇਹ ਸਾਰਾ ਕੁਝ ਕਰ ਰਹੇ ਹਾਂ ਵੀ ਸਾਡੀ ਜਿਹੜੀ ਜਿੱਥੇ ਗੱਤਕਾ ਸੀਗਾ ਉੱਥੇ ਅਸੀਂ ਬਹੁਤ ਯੁੱਧ ਕਲਾ ਬਾਕੀਆਂ ਛੱਡ ਦਿੱਤੀਆਂ।
ਹੂੰ
ਆਰਚਰੀ ਸਿੱਖਾਂ ਦੀ ਬਹੁਤ ਅਹਿਮ ਸੀ, ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਵਰਗਾ ਤੀਰ ਕਿਸੇ ਨੇ ਨਹੀਂ ਚਲਾਇਆ।
ਜੀ।
ਸਾਡੀਆਂ ਜੰਗਜੂ ਕਲਾ, ਪੰਜ ਪੰਜ ਸਿੱਖ ਜਾ ਕੇ ਮਤਲਬ ਦਸ ਦਸ ਲੱਖ ਨਾਲ ਲੜਦੇ ਰਹੇ, ਉਹ ਕਲਾਵਾਂ ਸਾਰੀਆਂ ਅਸੀਂ ਛੱਡਦੇ ਜਾ ਰਹੇ ਹਾਂ।
ਜੀ
ਸੋ ਅਸੀਂ ਉਹਦਾ ਇੱਕ ਉਪਰਾਲਾ ਕਰਾਉਣਾ ਗੁਰੂ ਸਾਹਿਬ ਨੇ ਆ, ਅਸੀਂ ਉਹ ਤੁਰ ਰਹੇ ਹਾਂ ਵੀ ਉਹ ਸਾਡੀ ਜਿਹੜੀ ਕਲਾ ਜਿਹੜੀ ਆ ਸਾਡੇ ਕੋਲ ਬੱਚਿਆਂ ਨੂੰ ਪਤਾ ਲੱਗੇ ਵੀ ਐਦਾਂ ਦੋ ਘੋੜਿਆਂ ਤੋਂ ਇੱਕ ਘੋੜੇ ਨਾਲ ਲੜਾਈ ਹੁੰਦੀ ਸੀ, ਐਦਾਂ ਜਿਹੜੇ ਥੱਲੇ ਸਿੰਘ ਸੀ ਉੱਤੇ ਘੋੜਿਆਂ ਤੇ ਚੜ੍ਹ ਕੇ ਲੜਦੇ ਸੀ, ਐਦਾਂ ਦੋ ਦੋ ਘੋੜਿਆਂ ਵਾਲੇ ਭਜਾ ਕੇ ਇੱਕ ਦੂਜੇ ਦੇ ਕਿਵੇਂ ਮਾਰਦੇ, ਉਹ ਸਾਰਾ ਕੁਝ ਕੱਲ੍ਹ ਨੂੰ ਆਪਾਂ ਜੇ ਗੁਰੂ ਸਾਹਿਬ ਕਿਰਪਾ ਕਰਨ ਤਾਂ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ। ਵਿਦੇਸ਼ਾਂ ਦੀ ਧਰਤੀ ਦੇ ਉੱਤੇ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਇਹ ਪ੍ਰੋਗਰਾਮ ਲਿਖਣੇ, ਕਿਉਂਕਿ ਪੰਜਾਬ ਦੇ ਵਿੱਚ ਬੰਦਿਸ਼ਾਂ ਬਹੁਤ ਘੱਟ ਨੇ, ਆਪਾਂ ਆਪਣਾ ਜਿਹੜਾ ਕਲਚਰ ਆ ਉਸ ਨੂੰ ਜਿਸ ਤਰ੍ਹਾਂ ਮਰਜ਼ੀ ਕਰ ਸਕਦੇ ਹਾਂ, ਲੇਕਿਨ ਇੱਥੇ ਕਿਸ ਤਰ੍ਹਾਂ ਦੀਆਂ ਪਰਮਿਸ਼ਨਸ ਲੈਣੀਆਂ ਪੈਂਦੀਆਂ ਨੇ, ਕਿੰਨਾ ਕੁ ਔਖਾ ਹੁੰਦਾ ਹੈ ਪ੍ਰੋਗਰਾਮ ਲਿਖਣ ਦੇ ਵਿੱਚ ਜੀ?
ਵਿਦੇਸ਼ਾਂ ਦੀ ਤਾਂ ਉੱਥੇ ਆਮ ਲੋਕਾਂ ਨੂੰ ਕਲਚਰ ਪਤਾ ਆ ਸਾਡਾ, ਸਿੱਖਾਂ ਨੂੰ ਖਾਸ ਕਰ ਵੀ ਪਤਾ, ਦੂਜੀਆਂ ਕਮਿਊਨਿਟੀ ਨੂੰ ਪਤਾ, ਇੱਥੇ ਨਹੀਂ ਪਤਾ।
ਜੀ ਜੀ
ਜਿਹੜੀ ਇੱਥੇ ਸੱਚਾਈ ਆ ਵੀ ਇੱਥੇ ਕਈ ਵਾਰੀ ਕੀ ਹੁੰਦਾ ਵੀ ਜਦੋਂ ਤੁਸੀਂ ਕੋਈ ਉੱਦਮ ਕਰਦੇ ਆ ਤੇ ਜਿਹੜੇ ਇੱਥੇ ਦੇ ਸਿੱਖ ਉਹੀ ਜ਼ਿਆਦਾ ਡਰਦੇ ਆ ਤੇ ਤੁਸੀਂ ਵਿਦੇਸ਼ ਦੀ ਧਰਤੀ ਐਂ ਕਰਤਾ, ਸਾਨੂੰ ਗੋਰੇ ਕੀ ਕਹਿਣਗੇ, ਸਾਨੂੰ ਦੂਜੀਆਂ ਕਮਿਊਨਿਟੀਆਂ ਪਤਾ ਨਹੀਂ ਸਾਨੂੰ ਕੱਢ ਕੇ ਫੜ ਕੇ ਕੱਢ ਦੇਣਗੇ।
ਬਿਲਕੁਲ ਜੀ।
ਜ਼ਿਆਦਾਤਰ ਮਤਲਬ ਮੈਂ ਸੱਤਰ ਪਰਸੈਂਟ ਕਹਿ ਸਕਦਾ, ਸੱਤਰ ਪਰਸੈਂਟ ਸਿੱਖ ਤਾਂ ਡਰੀ ਤੁਰੇ ਜਾਂਦੇ ਆ।
ਮੈਂ ਇੱਕ ਤਰ੍ਹਾਂ ਦੀ ਇੱਕ ਤੁਹਾਡੇ ਨਾਲ ਐਗਜ਼ਾਮਪਲ ਵੀ ਸ਼ੇਅਰ ਕਰਾਂਗੇ। ਪਿਛਲੇ ਦਿਨ ਇੱਕ ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਸੀ ਜਿੱਥੇ ਟਿਮ ਹਾਰਟਨ ਤੋਂ ਕੁਝ ਤੁਸੀਂ ਪਰਚੇਜ਼ ਕਰਨ ਲਈ ਗਏ ਸੀ, ਔਰ ਉਸ ਦੇ ਵਿੱਚ ਜੇਕਰ ਆਪਾਂ ਕਮੈਂਟਸ ਦੀ ਗੱਲ ਕਰੀਏ ਤਾਂ ਨੜਿੰਨਵੇਂ ਪਰਸੈਂਟ ਆਪਣੇ ਸਿੱਖ ਭਰਾ ਹੀ ਸੀ ਜਿਨ੍ਹਾਂ ਨੇ ਕਮੈਂਟ ਕੀਤੇ ਆ।
ਹਾਂਜੀ, ਬਿਲਕੁਲ ਬਿਲਕੁਲ। ਉਹਦਾ ਕਾਰਨ ਇੱਕ ਆ ਵੀ ਡਰੇ ਹੋਏ ਸਿੱਖ, ਚਾਹੇ ਉਹ ਆਜ਼ਾਦ ਦੇਸ਼ ਵਾ ਜਿੱਥੇ ਤੁਹਾਡੇ ਕੋਈ ਪਾਬੰਦੀ ਨਹੀਂ, ਕੈਨੇਡਾ ਨੂੰ ਕੋਈ ਮਤਲਬ ਨਹੀਂ।
ਜੀ ਹਾਂ ਬਿਲਕੁਲ ਜੀ।
ਮੈਂ ਹੁਣੇ ਦੱਸਦਾ, ਕਿਸੇ ਨੇ ਲੈਂਗਲੀ ਦੇ ਵਿੱਚ ਇੱਕ ਮੈਸੇਜ ਕਰਤਾ ਸੀ ਵੀ ਰੋਡ ਤੇ ਘੋੜੇ ਲਿਜਾਣੇ ਮਨਾ ਕਰਤੇ।
ਹੂੰ
ਹਰਜਾਪ ਸਿੰਘ ਨੇ ਉਹਨਾਂ ਨੂੰ ਮੈਸੇਜ ਕੀਤਾ ਜਿਹੜਾ ਉਹਨਾਂ ਦੀ ਸਿਟੀ ਆਫ ਲੈਂਗਲੀ ਨੂੰ, ਉਹਦੇ ਮੇਅਰ ਦਾ ਇਹਨੂੰ ਜਵਾਬ ਆਇਆ ਵੀ ਮੈਨੂੰ ਨਹੀਂ ਪਤਾ ਇਹਨੇ ਕਿਹਨੇ ਸਿਟੀ 'ਚ ਗਲਤ ਜਿਹੜੀ ਅਫਵਾਹ ਫੈਲੀ, ਇਹ ਕਦੇ ਵੀ ਨਹੀਂ ਹੋ ਸਕਦਾ।
ਹਾਂ ਜੀ ਜੀ। ਮੀਨਜ਼ ਇੱਥੇ ਤੁਸੀਂ ਸੜਕਾਂ ਦੇ ਉੱਤੇ ਘੋੜੇ ਲਿਜਾ ਸਕਦੇ ਹੋ।
ਹਾਂ ਵੀ ਇੱਥੇ ਅੱਜ ਤੱਕ ਦੀ ਲਾਈਫ ਤੱਕ ਲੈਂਗਲੀ ਦੇ ਵਿੱਚ ਜਾਂ ਕਿਤੇ ਵੀ ਕੈਨੇਡਾ ਦੇ ਵਿੱਚ ਸੜਕ ਤੇ ਗਏ ਘੋੜੇ ਦਾ ਕੋਈ ਹੈਪਨ ਨਹੀਂ, ਕੋਈ ਸ਼ਿਕਾਇਤ ਹੀ ਨਹੀਂ, ਤੇ ਇਹ ਅਸੀਂ ਕਿਉਂ ਬੰਦ ਕਰਾਂਗੇ?
ਹੂੰ
ਸਾਡਾ ਹੈਰੀਟੇਜ ਆ ਇਹ।
ਜ਼ਿਆਦਾਤਰ ਲੋਕੀ ਚ- ਨੂੰ ਇਹ ਸ਼ਾਇਦ ਨਹੀਂ ਪਤਾ ਵੀ ਘੋੜੇ ਲਿਜਾ ਸਕਦੇ ਸੜਕ ਤੇ, ਇਸੇ ਕਰਕੇ ਉਹ ਕਮੈਂਟ ਵੀ ਕਰਦੇ ਨੇ।
ਬਸ ਇਹ ਨਹੀਂ ਇਹ ਨਹੀਂ ਪਤਾ।
ਜੀ।
ਦੂਜੀ ਗੱਲ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਵੀ ਚਾਹੇ ਅਸੀਂ ਆਜ਼ਾਦ ਦੇਸ਼ ਵਿੱਚ ਹਾਂ ਜਿੱਥੇ ਤੁਸੀਂ ਦਮਾਲਾ ਬੰਨ੍ਹ ਕੇ ਘੁੰਮ ਸਕਦੇ ਆ ਤੁਸੀਂ ਸਾਰ, ਪਰ ਉੱਥੇ ਜਿਹੜੇ ਸਾਡੇ ਸਿੱਖ ਆ ਸਾਰਿਆਂ ਨਾਲੋਂ ਡਰਦੇ ਆ ਵੀ ਹਾਂ ਟਿਮ ਹੋਟਲ ਤੇ ਚੱਲ ਗਿਆ ਸਾਨੂੰ ਡਿਪੋਰਟ ਕਰ ਦੇਣਾ।
ਹੂੰ ਜੀ। ਮੈਨੂੰ ਲੱਗਦਾ ਦਮਾਲਿਆਂ ਤੋਂ ਵੀ ਅੱਜ ਕੱਲ੍ਹ ਡਰਨ ਲੱਗ ਗਏ ਜੀ, ਦਮਾਲੇ ਬੰਨਣ ਤੋਂ ਵੀ ਡਰਨ ਲੱਗ ਗਏ ਮੈਨੂੰ ਲੱਗਦਾ ਜੀ।
ਚੰਗੇ ਚੰਗੇ ਸਿੱਖ ਹੈ, ਹਾਂ ਉਹ ਡਰਨਗੇ ਜੇ ਜਿਹੇ ਦੀ ਹਾਲਾਤ ਹੈ।
ਹਾਂ ਬਿਲਕੁਲ ਜੀ,
ਸ਼ਾਸਤਰ ਤੋਂ ਇਹ ਡਰਦੇ ਨੇ। ਬੜਾ ਲੰਬਾ ਸਮਾਂ ਉਹਨਾਂ ਨੂੰ ਲੱਗਾ ਵੀ ਜੇ ਸ਼ਾਸਤਰ ਬਾਹਰ ਤੁਸੀਂ ਕੱਢ ਲਿਆ ਕਿਰਪਾਨ ਚੋਂ ਤੁਹਾਡਾ ਖੂਨ ਮੰਗੂਗੀ, ਤੇ ਜੇ ਤੁਹਾਡੀ ਜੇ ਤੁਹਾਡੀ ਜੇ ਤੁਹਾਡੀ ਕਿਰਪਾਨ ਖੂਨ ਮੰਗੂਗੀ ਤੇ ਤੁਹਾਡੀ ਕੌਮ ਚਲਾਊਗੀ ਕਿੱਥੇ?
ਬਿਲਕੁਲ। ਇਹ ਆਮ ਆਮ ਪ੍ਰਚਲਿਤ ਕਿਹਾ ਜਾਂਦਾ, ਕਹਿੰਦੇ ਜੇ ਸ਼ਾਸਤਰ ਚੱਕ ਲਵਾਂ ਤੇ ਖੂਨ ਵਗਦਾ ਜੀ। ਹਾਂ ਬਿਲਕੁਲ
ਤੇ ਅੱਗੇ ਤਾਂ ਉਹ ਸੌਂਦੇ ਘੋੜਿਆਂ ਤੇ ਸੀ, ਤਾਂ ਫਿਰ ਉਹ ਕਿੱਥੋਂ ਪੈਦਾ ਹੋਣਗੇ?
ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ।
ਕਿਉਂਕਿ ਅਸੀਂ ਅਸੀਂ ਸੁੱਖ ਦੇ ਵਿੱਚ ਰਹਿੰਦੇ ਰਹਿੰਦੇ ਸਾਨੂੰ ਇਹ ਵੀ ਨਹੀਂ ਪਤਾ ਸੱਤਰ ਹਜ਼ਾਰ ਮੈਂਬਰ ਮੈਂਬਰ ਕੈਨੇਡਾ ਅਮਰੀਕਾ ਦਾ ਆ ਜਿਹੜਾ ਮਾਰਸ਼ਲ ਆਰਟ ਟੌਪ ਦਾ ਕਰਦਾ, ਜਿਹੜੇ ਕਿਰਪਾਨਾਂ ਨਾਲ ਖੇਡਦੇ, ਸੋਟੀਆਂ ਨਾਲ ਨਹੀਂ, ਕਿਰਪਾਨਾਂ ਨਾਲ ਫਾਈਟ ਕਰਦੇ ਆ।
ਓਕੇ। ਹੂੰ ਓਕੇ।
ਅਸੀਂ ਉਹਨਾਂ ਤੇ ਜਾਂਦੇ ਆ ਖੇਡਦੇ,
ਮਤਲਬ ਜਿਸ ਤਰ੍ਹਾਂ ਆਪਾਂ ਸੋਟੀ ਦੀ ਗੇਮ ਬਣਾ ਲਈ ਹੈ ਜੀ, ਉਹ ਕਿਰਪਾਨਾਂ ਨਾਲ ਹੀ ਚੱਲ ਰਿਹਾ ਜੀ।
ਗੇਮ ਕੋਈ ਨਹੀਂ, ਉਹ ਉਹ ਜੰਗ ਜੂ ਕਲਾ।
ਓਕੇ।
ਅਸੀਂ ਗੇਮ ਬਣਾਉਣਾ ਚਾਹੁੰਦੇ, ਅਸੀਂ ਕਹਿੰਦੇ ਤਾਂ ਵਾਸਤੇ ਇਹ ਓਲੰਪਿਕ 'ਚ ਲੈ ਜਾਈਏ, ਉਹ ਕਹਿੰਦੇ ਓਲੰਪਿਕ ਦੀ ਲੋੜ ਨਹੀਂ, ਅਸੀਂ ਤੇ ਯੁੱਧ ਰਿਹਾ, ਯੁੱਧ ਕਲਾ ਇਹ ਹਨਾ।
ਹਾਂ
ਚਲੋ
ਲੇਕਿਨ ਇੱਥੇ ਜੇਕਰ ਆਪਾਂ ਗੱਲ ਕਰੀਏ ਤਾਂ ਇੱਥੇ ਸੇਫਟੀ ਨੂੰ ਮੁੱਖ ਰੱਖਿਆ ਜਾਂਦਾ, ਫਿਰ ਉਹ ਸੇਫਟੀ ਦੇ ਲਈ ਫਿਰ ਕਿਸ ਤਰ੍ਹਾਂ ਦੇ ਇਕਵਿਪਮੈਂਟਸ ਰਹਿੰਦੇ ਜੀ ਉਹਨਾਂ ਦੇ?
ਨਹੀਂ, ਉਹ ਸੇਫਟੀ ਵਾਸਤੇ ਉਹਨਾਂ ਕੋਲ ਵਰਦੀਆਂ ਬਹੁਤ ਮਹਿੰਗੀਆਂ, ਤਿੰਨ ਤਿੰਨ ਹਜ਼ਾਰ ਦੀਆਂ ਵਰਦੀਆਂ ਉਹਨਾਂ ਕੋਲ, ਸਾਰਾ ਅਸੀਂ ਵੀ ਪਾਉਂਦੇ ਹਾਂ, ਸੰਜੋਆ ਪਾ ਕੇ ਕਰਦੇ ਆ।
ਓਕੇ ਓਕੇ ਜਿਸ ਤਰ੍ਹਾਂ ਆਪਣਾ ਸੰਜੋਗ ਪਾਉਂਦੇ ਆ, ਸੇਮ ਉਸ ਤਰ੍ਹਾਂ ਦੀਆਂ ਜੀ। ਜੀ।
ਮਤਲਬ ਦੇਖੋ, ਕੋਈ ਵੀ ਚੀਜ਼ ਨੂੰ ਆਪਾਂ ਤਰੱਕੀ ਵਾਸਤੇ ਜਾਂ ਬੱਚਿਆਂ ਨੂੰ ਗੋਲਡ ਮੈਡਲ ਲੱਗ ਮਿਲਣ ਲੱਗੇ ਸਪੋਰਟਸ ਵਿੱਚ, ਇਹ ਗੱਤਕਾ ਗਿਆ, ਪਰ ਦੂਸਰਾ ਪਾਸਾ ਅਸੀਂ ਭੁੱਲ ਗਏ।
ਹੂੰ ਜੀ।
ਇੱਕ ਪੱਖ ਅਸੀਂ ਰੱਖ ਲਿਆ, ਠੀਕ ਹੈ, ਉਹ ਚੰਗੀ ਗੱਲ ਹੈ, ਚਲੋ ਬੱਚਿਆਂ ਨੂੰ ਤਰੱਕੀ ਹੋ ਗਈ, ਪਰ ਜਿਹੜੀ ਅਸਲੀ ਕਲਾ ਸੀ ਉਹਨੂੰ ਛੱਡ ਗਏ ਸੀ।
ਜੰਗਜੂ ਕਲਾ ਭੁੱਲ ਗਏ ਜੀ। ਜੀ।
ਅਸੀਂ ਸੌਖਾ ਕਰ ਲਿਆ ਸੀ ਬੱਚਿਆਂ ਨੂੰ ਕਿੱਦਾਂ ਜਿੱਤਣਗੇ, ਸਾਡੇ ਕਿਤੇ ਬੱਚੇ ਉਲਾਂਭੇ ਨਾ ਦੇ ਦੇਣਾ ਸੀ।
ਬਿਲਕੁਲ।
ਸਾਡੀ ਸਾਰਿਆਂ ਦੀ ਦੌੜ ਇਹ ਲੱਗੀ ਆ ਵੀ ਅਸੀਂ ਇਦਾਂ ਦੀ ਜੱਜਮੈਂਟ ਕਰ ਲਈਏ ਵੀ ਜਿੱਥੇ ਕੋਈ ਰੌਲਾ ਹੀ ਨਾ ਪਵੇ, ਪਰ ਉਹ ਨਹੀਂ ਕਰਦੇ ਉਹ ਗੁਰ ਇੱਕ ਗੱਲ 'ਚ ਵੀ ਸਮਝੌਤਾ ਨਹੀਂ।
ਹਾਂ।
ਉਹਦੇ ਵਿੱਚ ਇੱਕ ਵਾਰੀ ਅਸੀਂ ਗਏ ਸੀ, ਪਚਵੰਜਾ ਇੰਚ ਦੀ ਕਿਰਪਾਨ ਸੀ, ਇਹਨਾਂ ਕੋਲ ਉਨਤਾਲੀ ਇੰਚ ਦੀ ਕਿਰਪਾਨ ਸੀ।
ਓਕੇ।
ਉਹ ਕਹਿੰਦੇ ਨੂੰ ਤੁਸੀਂ ਲੈ ਕੇ ਆਉਂਦੇ ਜੰਗ।
ਜੀ, ਮੈਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਸਰਕਾਰਾਂ ਵੀ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਜਿੱਦਾਂ ਤੁਹਾਡੀ ਸ੍ਰੀ ਸਾਹਿਬ ਜਿਹੜੀ ਤੁਸੀਂ ਰੂਟੀਨ 'ਚ ਪਾਣੀ ਹੈ, ਕਿੱਥੇ ਉਹ ਤਿੰਨ ਤਿੰਨ ਫੁੱਟ ਦੀਆਂ ਪਾਉਂਦੇ ਹੀ ਸੀ ਤੇ ਜਦੋਂ ਲੜਾਈ ਤੇ ਜਾਣਾ ਸੀ ਨੈਚੁਰਲੀ ਉਹ ਵੱਡੀ ਹੁੰਦੀ ਸੀ, ਅੱਜ ਉਹ ਛੇ ਇੰਚ ਤੇ ਆ ਕੇ ਸਿ- ਸਿਮਟ ਕੇ ਰਹਿ ਗਈ ਹੈ ਜੀ।
ਹਾਂ, ਉਹ ਗੱਲ ਦੇਖੋ, ਸਰਕਾਰਾਂ ਤਾਂ ਜਿਹੜੇ ਵੀ ਮੌਕਿਆਂ ਦਾ ਰਾਜ ਭਾਗ ਹੋਊਗਾ, ਉਹ ਕਦੇ ਵੀ ਨਹੀਂ ਚਾਹੁੰਦਾ ਵੀ ਯੋਧੇ ਲੋਕ ਜਾਂ ਜਿਹੜੀਆਂ ਕੌਮਾਂ ਜਾਗਦੀਆਂ ਉਹ ਮੇਰੇ ਮੂਹਰੇ ਆਉਣ।
ਹੂੰ ਹੂੰ
ਕਿਸੇ ਦਾ ਵੀ ਰਾਜ ਹੈ, ਚਾਹੇ ਔਰੰਗਜ਼ੇਬ ਦਾ ਹੋਵੇ, ਚਾਹੇ ਹਿੰਦੁਸਤਾਨ ਸਰਕਾਰ ਦਾ ਹੋਵੇ, ਚਾਹੇ ਕਿਸੇ ਦਾ ਵੀ ਹੋਵੇ, ਜਿਹੜਾ ਵੀ ਦੇਸ਼ ਦੇਸ਼ ਦਾ ਮੁਖੀ ਹੋਊਗਾ ਉਹ ਇਹ ਚਾਹੂਗਾ ਵੀ ਲੋਕ ਪਿੱਛੇ ਰਹਿਣ, ਅਸੀਂ ਸਾਡਾ ਰਾਜ ਭਾਗ ਰਿਹਾ, ਕੋਈ ਵੀ ਅਣਖੀ ਜਿਹੜਾ ਉਹਨੂੰ ਹਮੇਸ਼ਾ ਉਹ ਸਰਕਾਰ ਨੇ ਦੱਬ ਕੇ ਰੱਖਣਾ ਹੁੰਦਾ।
ਬਿਲਕੁਲ ਬਿਲਕੁਲ
ਸੋ ਇਹ ਤਾਂ ਲੋਕਾਂ ਦੇ ਉੱਤੇ ਆ ਵੀ ਲੋਕਾਂ ਨੇ ਕਿਵੇਂ ਬਚਣਾ।
ਜੀ। ਹੂੰ
ਜਾਂ ਹੁਣ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਤੇ ਫਿਰ ਨਗਾਰੇ ਤਾਂ ਨਰਸਿੰਘੇ ਵਜਾਏ ਤੇ ਬਾਈ ਧਾਰ ਦੇ ਰਾਜਿਆਂ ਨੇ ਰੌਲਾ ਪਾ ਲਿਆ, ਹਨਾ, ਤੇ ਫਿਰ ਉਹ ਕਹਿੰਦੇ ਵੀ ਠੀਕ ਹੈ ਅਸੀਂ ਨਹੀਂ ਵਜਾਉਂਦੇ।
ਬਿਲਕੁਲ ਜੀ। ਹੂੰ ਜੀ।
ਸੋ ਉਹੀ ਗੱਲ ਟਿਮ ਹੋਟਲ ਹਰ ਇੱਥੇ ਦਾ ਜਿਹੜਾ ਸਿੱਖ ਆ ਜਾਂ ਹਰ ਲੋਕ ਟਿਮ ਹੋਟਲ ਤੇ ਕੌਫੀ ਪੀਣ ਜਾਂਦੇ ਆ, ਤੇ ਜੇ ਸਿੱਖ ਤੋਂ ਕੌਫੀ ਪੀਣ ਚਲ ਗਿਆ ਕੀ ਇਤਰਾਜ਼ ਹੋ ਗਿਆ ਵੀ ਕਿੱਡਾ ਕਹਿ ਰਹੇ ਅਸੀਂ ਨਹੀਂ ਟੈਕਸ ਦਿੰਦੇ?
ਬਿਲਕੁਲ ਜੀ। ਸਹੀ, ਬਿਲਕੁਲ ਜੀ, ਬਿਲਕੁਲ।
ਜੇ ਅਸੀਂ ਘੋੜਿਆਂ ਤੇ ਗਏ ਤਾਂ ਅਸੀਂ ਟੈਕਸ ਨਹੀਂ ਦਿੰਦੇ, ਤੇ ਉਹ ਸਿੱਖ ਜ਼ਿਆਦਾ ਦਿੰਦੇ ਜਿਹੜੇ ਕਮੈਂਟ ਕਰਨ ਵਾਲੇ ਆ।
ਹਾਂ, ਬਿਲਕੁਲ
ਗੱਲ ਸਿਰਫ ਡਰ ਦੀ ਆ।
ਸਹੀ ਗੱਲ ਹੈ, ਡਰ ਹੈ।
ਇੱਕ ਉੱਥੇ ਅਮਰੀਕਾ ਦੇ ਵਿੱਚੋਂ ਭੰਗੜਾ ਪਾਉਂਦਾ ਉਹ ਉਹ ਉਹਦੇ
ਔਰ ਨਹੀਂ, ਇਸ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਕਈ ਅੰਗਰੇਜ਼ਾਂ ਦੀਆਂ ਵੀਡੀਓ ਵੀ ਆਈਆਂ ਨੇ ਜਿਹੜੀਆਂ ਇਸ ਤਰ੍ਹਾਂ ਜਾਂਦੇ ਨੇ ਜੀ।
ਨਹੀਂ ਬਹੁਤ ਪੁਲਿਸ ਵਾਲੇ ਆਮ ਜਾਂਦੇ ਆ। ਵੈਨਕੂਵਰ ਦੇ ਵਿੱਚ ਇੱਥੇ ਪਟੇਲ ਆ ਸਾਡਾ ਮਿੱਤਰ, ਉਹ ਵੈਨਕੂਵਰ ਡਾਊਨਟਾਊਨ 'ਚ ਜਾ ਕੇ ਆਇਆ ਘੋੜਿਆਂ ਤੇ, ਕੋਈ ਰੌਲਾ ਨਹੀਂ,
ਜੀ। ਹਾਂ ਬਿਲਕੁਲ। ਨਹੀਂ, ਇਸ ਤਰ੍ਹਾਂ ਟਿਮ ਹੋਰਟਨ ਜਾਂ ਹੋਰ ਮੈਕਡੀ ਵਗੈਰਾ ਤੇ ਉਹ ਜਾਂਦੇ ਨੇ ਨਾਰਮਲ ਪਰਚੇਸ ਕਰਨ ਲਈ ਜੀ।
ਸਾਰੇ ਜਾਂਦੇ, ਕੋਈ ਰੌਲਾ ਨਹੀਂ। ਮਤਲਬ ਮੈਂ ਉੱਥੇ ਫੇਰ ਤੁਹਾਨੂੰ ਉਹੀ ਗੱਲ ਕਹਿੰਦਾ ਵੀ ਗੱਲ ਸਾਡੀ ਜਿਹੜੀ ਅਸੀਂ ਗੁਲਾਮੀ ਇੰਨੇ ਸਾਲ ਕੱਟ ਲਈ, ਉਹ ਸਾਡੇ ਜ਼ਿਹਨ 'ਚ ਵੜ ਚੁੱਕੀ ਹੈ, ਸਾਨੂੰ ਡਰ ਹੀ ਬਹੁਤ ਲੱਗਣ ਲੱਗ ਪਿਆ, ਹਨਾ।
ਹੂੰ ਬਿਲਕੁਲ ਜੀ। ਹਾਂ।
ਮੈਂ ਤੁਹਾਨੂੰ ਦੱਸਦਾ, ਇੱਕ ਨੇ ਕਮੈਂਟ ਕਰਦਾ ਭੰਗੜਾ, ਹਾਂ ਮੈਂ ਉਹਨੂੰ ਮੈਨੂੰ ਪਤਾ ਲੱਗ ਗਿਆ, ਮੈਂ ਉਹਨੂੰ ਫੋਨ ਕਰਤਾ ਉਹ ਤੇ ਮੈਂ ਕਿਹਾ ਵੀ ਤੂੰ ਵੀ ਭੰਗੜਾ ਦਾ ਕਪਤਾਨ ਸੀ ਤੇ ਤੇਰਾ ਭਰਾ ਵੀ ਕਪਤਾਨ, ਇਹ ਕਿੱਡੀ ਚੰਗੀ ਗੱਲ ਹੈ ਵੀ ਤੈਨੂੰ ਹੱਕ ਕੀ ਆ ਸਾਡੇ ਤੇ ਕਮੈਂਟ ਕਰਨ ਦਾ, ਨਾ ਤੂੰ ਸਿੱਖ ਆ, ਹੈਨਾ, ਤੂੰ ਆਪ ਤਾਂ ਭੰਗੜੇ, ਮੈਂ ਨਹੀਂ ਕਹਿੰਦਾ ਵੀ ਭੰਗੜਾ ਉਹ ਠੀਕ ਆ, ਉਹਦੀ ਫਨ ਸ਼ੰਡ ਹੈਗਾ, ਅਸੀਂ ਤਾਂ ਉੱਤੇ ਵੀ ਨਹੀਂ ਕਰਦੇ ਵੀ ਠੀਕ ਆ ਉਹ ਕਰਦੇ ਆ, ਪਰ ਤੂੰ ਗੁਰਮਤਿ ਦੇ ਉੱਤੇ ਕਰਨ ਵਾਲਾ ਕੌਣ ਹੁੰਦਾ?
ਜੀ। ਹੂੰ ਬਿਲਕੁਲ ਜੀ। ਸਹੀ ਗੱਲ ਹੈ। ਹੂੰ ਬਿਲਕੁਲ। ਹੂੰ ਸਹੀ ਗੱਲ ਹੈ, ਕਰਦੇ ਆ ਬਿਲਕੁਲ ਜੀ।
ਤੂੰ ਅਸੀਂ ਬਾਣੇ ਪਾ ਕੇ ਗਏ ਤੇ ਤੈਨੂੰ ਕੀ ਹੱਕ ਆ ਵੀ, ਹਨਾ?
ਬਿਲਕੁਲ ਜੀ, ਬਿਲਕੁਲ।
ਨਹੀਂ ਉਹ ਫਿਰ ਜੀ ਮੈਂ ਤੁਸੀਂ ਨਹੀਂ ਸੀ ਜਾਣਾ। ਮੈਂ ਕਿਹਾ ਕਿਉਂ ਨਹੀਂ ਸੀ ਜਾਣਾ, ਸਾਡੀ ਮਰਜ਼ੀ, ਹਨਾ। ਸੋ ਹਾਂ, ਸੋ ਗੱਲ ਇਹ ਆ ਵੀ ਉਹ ਮੈਂ ਜਿਹੜਾ ਮੈਂ ਇੱਥੇ ਮੈਨੂੰ ਵੀ ਪੰਦਰਾਂ ਸਾਲ ਹੋ ਗਿਆ, ਜਿਹੜਾ ਮੈਂ ਦੇਖਿਆ ਵੀ ਇੱਥੇ ਅਸੀਂ ਅਸੀਂ ਡਰਦੇ ਤਾਂ ਦੌੜੇ ਫਿਰਦੇ ਆ ਵੀ ਉਸ ਕਮਿਊਨਿਟੀ ਨੂੰ ਜ਼ਿਆਦਾ ਲੰਗਰ ਛਕਾ ਦਈਏ।
ਕਿਤੇ ਲਿਖਿਆ ਨਹੀਂ ਹੈਗਾ ਨਾ ਵੀ ਤੁਸੀਂ ਨਹੀਂ ਕਰ ਸਕਦੇ।
ਅਸੀਂ ਸਿੱਖ ਭਾਵੇਂ ਇੱਥੇ ਰਾਗੀ ਆਉਂਦੇ ਆ ਭੁੱਖੇ ਮਰ ਜਾਣੇ, ਫੇਰ ਨਹੀਂ ਤਰਸ ਆਉਂਦਾ ਸਾਨੂੰ, ਹੋਰ ਬੜਾ ਕੁਛ ਆ ਸਿੱਖਾਂ ਦੇ, ਹਨਾ।
ਜੀ। ਜੀ।
ਹਾਂ, ਜੇ ਸਿੱਖ ਇੱਥੇ ਕੋਈ ਨਸ਼ਾ ਖਾ ਕੇ ਕੁਛ ਹੋ ਜਾਏ ਫਿਰ ਅਸੀਂ ਦਸ ਵੀਹ ਹਜ਼ਾਰ ਡਾਲਰ ਲਾ ਦਾਂਗੇ, ਪਰ ਜੇ ਉਹ ਤਾਂ ਇੱਥੇ ਕਿਸੇ ਨਿਆਣੇ ਨੂੰ ਲੋੜ ਆ ਫੇਰ ਨਹੀਂ ਅਸੀਂ ਦਿੰਦੇ, ਹਨਾ।
ਹੂੰ ਬਿਲਕੁਲ ਜੀ।
ਸੋ ਉਹੀ ਗੱਲ ਹੈ ਵੀ ਜਦੋਂ ਸਾਡੇ ਵਿਰਸੇ ਦੀ ਗੱਲ ਆਉਂਦੀ ਆ, ਸਾਡੇ ਸਿਧਾਂਤ, ਫਿਰ ਸਾਡੀ ਡੋਨੇਸ਼ਨ ਨਹੀਂ ਨਿਕਲਦੀ, ਫਿਰ ਸਾਡੇ ਕੋਲ ਕਮੈਂਟ ਨਿਕਲਦੇ ਆ।
ਸਹੀ ਗੱਲ ਜੀ।
ਪਰ ਜੇ ਅਸੀਂ ਕਹਿ ਦਈਏ ਵੀ ਲੰਗਰ ਛਕਾਉਣਾ, ਫਿਰ ਲੱਖ ਡਾਲਰ ਇਕੱਠਾ ਕਰ ਲਓ ਭਾਵੇਂ ਸਵੇਰੇ।
ਬਿਲਕੁਲ, ਮਤਲਬ ਲੰਗਰ ਵਾਲੀ ਕੌਮ ਜ਼ਿਆਦਾ ਕੰਮ ਫੇਮਸ ਹੋ ਗਈ ਜੀ, ਉਹ ਵੀ ਲੰਗਰ ਜ਼ਿਆਦਾ ਲਾਉਂਦੇ ਨੇ
ਮਤਲਬ ਉਹ ਗੱਲ ਗੱਲ ਉਹੀ ਆ ਵੀ ਜਿਹੜੀ ਅਸੀਂ ਜਾਂ ਤਾਂ ਗੁਰੂ ਨਾਨਕ ਸਾਹਿਬ ਦੇ ਚੇਲੇ ਬਣ ਜਾਂਦੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਭੁੱਲ ਜਾਂਦੇ ਆ।
ਜੀ।
ਤੇ ਗੁਰੂ ਨਾਨਕ ਸਾਹਿਬ ਦੇ ਹੱਥ ਤੇ ਤਾਂ ਆਪ ਬਰਛਾ ਸੀ, ਉਹਨਾਂ ਦੇ ਕੋਲ ਬਰਛਾ ਸੀ, ਉਹਨਾਂ ਕੋਲ ਡੰਡਾ ਸੀ, ਹਨਾ।
ਸਹੀ ਗੱਲ ਹੈ ਜੀ। ਹੂੰ, ਡੰਡਾ ਸੀ, ਬਿਲਕੁਲ ਜੀ।
ਤੇ ਗੁਰੂ ਆਪਣੇ ਦੂਜੇ ਆਪਣੇ ਬਾਬਾ ਬੁੱਢਾ ਜੀ ਨੂੰ ਵਿੱਦਿਆ ਉਹ ਨਹੀਂ ਦਿੱਤੀ, ਬਾਬਾ ਬੁੱਢਾ ਜੀ ਨੇ ਛੇਵੇਂ ਪਾਤਸ਼ਾਹ ਨੂੰ ਵਿੱਦਿਆ ਦਿੱਤੀ।
ਹੂੰ, ਬਿਲਕੁਲ ਜੀ, ਬਿਲਕੁਲ
ਹੁਣ ਛੇਵੇਂ ਪਾਤਸ਼ਾਹ ਜਾਮਾ ਦਸਵੇਂ ਪਾਤਸ਼ਾਹ ਆਇਆ। ਹੁਣ ਅਸੀਂ ਜਾਮੇ ਬਦਲਿਆ ਸਿੱਖਾਂ ਨੇ, ਡਰਦਿਆਂ ਨੇ।
ਬਿਲਕੁਲ। ਹੂੰ, ਬਿਲਕੁਲ ਜੀ,
ਅਸੀਂ ਗੁਰੂ ਨਾਨਕ ਦਾ ਜਾਮਾ ਤੇ ਦਸਵੇਂ ਪਾਤਸ਼ਾਹ ਦਾ ਜਾਮਾ ਹੋਰ ਕਹਿੰਦੇ, ਦਸਵੇਂ ਪਾਤਸ਼ਾਹ ਤਾਂ ਕਹਿੰਦੇ ਵੀ ਜੇ ਤੈਨੂੰ ਪ੍ਰੇਮ ਹੈ ਤਾਂ ਇਸ ਗਲੀ ਚ ਆ ਜਾ, ਨਹੀਂ ਤਾਂ ਆਈ ਨਾ, ਹਨਾ।
ਸਹੀ ਗੱਲ ਹੈ ਜੀ।
ਅਸੀਂ ਕਹਿੰਦੇ ਵੀ ਉਹ ਦੋ ਸਿੱਖ ਜੀ ਸਿੱਖੀ ਛੱਡ ਗਏ, ਹਨਾ, ਜਾਂ ਅਸੀਂ ਫ੍ਰੀ ਕਿਰਪਾਨਾਂ ਦੇ ਦਾਂਗੇ।
ਹੂੰ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਹਾ ਮੈਨੂੰ ਸਿਰ ਦੇ ਕੇ ਆਈ ਜੇ ਸਿੱਖ, ਜੇ ਸਿੱਖ ਬਣਨਾ ਤੇ ਮੈਨੂੰ ਸਿਰ ਪਹਿਲਾਂ ਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਫੇਰ ਇਹ ਇੰਨਾ ਮਹਿੰਗਾ ਸੌਦਾ ਸੀ, ਸਸਤਾ ਕਰ ਲਿਆ, ਅੱਜ ਸਸਤਾ ਹੋ ਗਿਆ।
ਬਿਲਕੁਲ ਜੀ,
ਅੱਜ ਅਸੀਂ ਕਹਿੰਦੇ ਵੀ ਸ੍ਰੀ ਸਾਹਿਬਾਂ ਕੋਲੋਂ ਦੇਵਾਂਗੇ, ਅਸੀਂ ਕਕਾਰ ਕੋਲੋਂ ਦੇ ਦਾਂਗੇ, ਆ ਜਾਓ। ਤੇ ਉਹ ਫਿਰ ਮੁੜ ਕੇ ਜਦੋਂ ਚਾਰ ਦਿਨ ਕੋਈ ਮਦਦ ਨਹੀਂ ਕਰਦਾ, ਉਹ ਕਹਿੰਦਾ ਮੈਂ ਛੱਡਿਆ, ਮੈਂ ਤਾਂ ਈਸਾਈ ਬਣ ਜਾਣਾ।
ਸਹੀ ਗੱਲ, ਹਾਂ ਬਿਲਕੁਲ
ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਤੇ ਕਿਹਾ ਹੀ ਨਹੀਂ, ਉਹਨੇ ਕਿਸੇ ਦੇ ਧਰਮ ਨੂੰ ਪ੍ਰੇਰਿਆ ਨਹੀਂ ਵੀ ਇੱਧਰ ਆ ਜਾਓ।
ਸਹੀ ਗੱਲ ਹੈ ਜੀ। ਹੂੰ,
ਉਹਨੇ ਕਿਹਾ ਵੀ ਆਹ ਔਖਾ ਆ, ਖੱਡਿਓ ਤਿੱਖੀ ਬਾਲੋਂ ਨਿੱਕੀ, ਜੇ ਆਉਣਾ।
ਔਖਾ ਹੈ, ਬਿਲਕੁਲ ਜੀ, ਸਹੀ ਗੱਲ ਹੈ ਜੀ।
ਹੁਣ ਇਹ ਕੋਈ ਕੌਮ ਨਹੀਂ ਨਾ ਕਹਿੰਦੀ ਤੁਸੀਂ ਈਸਾਈ ਬਣਨਾ ਜਾਂ ਕੋਈ ਹੋਰ ਧਰਮ ਨੂੰ, ਕਹਿੰਦਾ ਵੀ ਤੈਨੂੰ ਬਹੁਤ ਔਖਾ ਹੋਣਾ।
ਬਿਲਕੁਲ ਸਹੀ ਗੱਲ ਹੈ ਜੀ।
ਹੁਣ ਉੱਥੇ ਤਾਂ ਅਗਲੇ ਕਹਿੰਦੇ ਤੇਰਾ ਸੁਖੀ ਹੋ ਜਾਊਗਾ, ਘਰ ਪਰਿਵਾਰ ਸੁਖੀ ਹੋ, ਮਹਾਰਾਜ ਕਹਿੰਦੇ ਤੈਨੂੰ ਕੰਡਿਆਂ ਦੀ ਸੇਧ ਤੇ ਸੌਣਾ ਪੈਣਾ।
ਬਿਲਕੁਲ ਜੀ, ਬਿਲਕੁਲ। ਹਾਂ, ਉਹ ਕਹਿੰਦੇ ਪੈਸੇ ਦੇਵਾਂਗੇ ਅਸੀਂ।
ਉਹ ਕਹਿੰਦੇ ਪੈਸੇ ਦੇਵਾਂਗੇ, ਇੱਧਰ ਉਹ ਕਹਿੰਦਾ ਮੈਂ ਸਿਰ ਲੈਣਾ, ਪੰਜਾਂ ਦੇ ਸਿਰ ਲੈ ਕੇ ਦਿੱਤੀ ਸਿੱਖੀ।
ਹਾਂ, ਸਹੀ ਗੱਲ ਹੈ, ਬਿਲਕੁਲ।
ਹੁਣ ਉਹ ਮਤਲਬ ਉਹ ਚੀਜ਼ ਨੂੰ ਅਸੀਂ ਛੋਟਾ ਕਰ ਲਿਆ ਤੇ ਉਹਦੇ ਤੇ ਸਾਨੂੰ ਅਸੀਂ ਇੰਨਾ ਭੈ ਚ ਆ ਚੁੱਕੇ ਆ ਵੀ ਅਸੀਂ ਜੇ ਚੰਗੇ ਪਾਸੇ ਨੂੰ ਸਾਡਾ ਧਿਆਨ ਕਰ ਉੱਥੇ ਫਸ ਗਏ, ਬਿਲਕੁਲ ਬੈਕ ਹੋ ਰਹੇ ਹਾਂ ਅਸੀਂ ਦਿਨੋਂ ਦਿਨ।
ਮਤਲਬ ਜਿਹੜੇ ਚੀਜ਼ਾਂ ਚੋਂ ਕੱਢਿਆ ਸੀ ਉੱਥੇ ਫਸ ਗਏ ਦੁਬਾਰਾ।
ਹਾਂ, ਪੈਸਾ ਸਾਡੇ ਕੋਲ ਆ ਗਿਆ, ਸੁੱਖ ਸਾਡੇ ਕੋਲ ਆ ਗਿਆ, ਐਡੀ ਸੁੱਖ ਵੀ ਨਹੀਂ ਗਏ ਹੈਗੇ, ਸਾਰੇ ਫਸੇ ਹੋਏ ਫਟਕਦੇ ਆ।
ਹੂੰ ਜੀ।
ਤੇ ਪਰ ਮਤਲਬ ਅਸੀਂ ਗੁਰੂ ਨਾਲੋਂ ਅਸੀਂ ਗੁਰੂ ਨੂੰ ਆਪਣੇ ਮਤਲਬ ਤੱਕ ਸੀਮਿਤ ਰੱਖਦੇ। ਮੈਂ ਇੱਕ ਇੱਥੇ ਸੱਚੀ ਗੱਲ ਲੱਗਾ ਮੈਂ ਕਰਨ, ਅਸੀਂ ਕਿਸੇ ਗੁਰਦੁਆਰੇ ਬੈਠੇ ਸੀ, ਉੱਥੇ ਗੱਲ ਕੀ, ਮੈਂ ਕਿਹਾ ਵੀ ਕਰੋੜਾਂਪਤੀ ਬੰਦਾ ਹੋ ਜਾ, ਅਰਦਾਸ ਕਿਹ ਤੋਂ ਕਰਾਉਂਦਾ?
ਹੂੰ
ਉਹਨੂੰ ਆਪਣੇ ਆਪ ਤੇ ਯਕੀਨ ਨਹੀਂ, ਚਾਹੇ ਉਹ ਦਸ ਬਾਣੀਆਂ ਪੜ੍ਹਦਾ, ਚਾਹੇ ਉਹ ਖੁਦ ਖੰਡ ਪਾਠੀ ਵੀ ਆ, ਕਰੋੜਾਂਪਤੀ ਵੀ ਹੋ ਗਿਆ, ਜੱਜ ਵੀ ਲੱਗ ਗਿਆ, ਐਸ ਐਸ ਪੀ ਵੀ ਲੱਗ ਗਿਆ, ਕੋਈ ਵੀ ਅਫਸਰ ਲੱਗ ਗਿਆ, ਪਰ ਜਦੋਂ ਉਹਨੇ ਅਰਦਾਸ ਕਰਾਉਣੀ, ਉਹਨੇ ਕਹਿਣਾ ਭਾਈ ਜੀ ਤੁਸੀਂ ਅਰਦਾਸ ਕਰ।
ਹੂੰ ਜੀ, ਬਿਲਕੁਲ
ਉਹਨੂੰ ਗਿਆਨ ਆ ਵੀ ਇਹ ਗੁਰੂ ਦਾ ਵਜ਼ੀਰ ਆ।
ਸਹੀ ਗੱਲ ਹੈ,
ਫਿਰ ਉਹਦਾ ਕਿਹੜਾ ਹੋਇਆ ਉੱਚਾ ਗੁਰੂ ਦੇ ਵਜ਼ੀਰ ਦਾ?
ਬਿਲਕੁਲ
ਪਰ ਹਾਲਾਤ ਕੀ ਆ, ਕੋਈ ਸਿੱਖ ਚਾਹੁੰਦਾ ਮੇਰਾ ਤੇਰਾ ਮੇਰਾ ਪੁੱਤ ਗੁਰੂ ਦਾ ਵਜ਼ੀਰ ਬਣ ਜਾ? ਉਹ ਅਸੀਂ ਚਾਹੁੰਦੇ ਨਹੀਂ, ਕਿਉਂਕਿ ਅਸੀਂ ਉਸ ਅਹੁਦੇ ਨੂੰ, ਸਾਨੂੰ ਸਾਰਿਆਂ ਨੂੰ ਪਤਾ ਵੀ ਗ੍ਰੰਥੀ ਸਿੰਘ ਜਿਹੜਾ ਗੁਰਦੁਆਰੇ ਆ, ਜਦੋਂ ਉਹ ਅਰਦਾਸ ਕਰਦਾ ਸਾਨੂੰ ਯਕੀਨ ਹੋ ਜਾਂਦਾ।
ਪਰ ਅੰਦਰੋਂ ਅਸੀਂ ਕਹਿ ਦਈਏ ਸਾਡਾ ਨਿਆਣਾ ਗ੍ਰੰਥੀ ਬਣ ਜਾ, ਨਹੀਂ, ਕਿਉਂਕਿ ਅਸੀਂ ਉਹ ਉਸ ਚੀਜ਼ ਨੂੰ ਬਹੁਤ ਛੋਟੇ ਲੈਵਲ ਤੇ ਲੈ। ਇੱਦਾਂ ਅਸੀਂ ਜਿਹੜੇ ਧਾਰਮਿਕ ਲੋਕ ਆ, ਜਿਹੜੇ ਧਾਰਮਿਕ ਸਿੱਖਿਆਵਾਂ ਦਿੰਦੇ ਨੇ, ਚਾਹੇ ਉਹ ਗੁਰਬਾਣੀ ਸੰਥਿਆ ਦਿੰਦੇ ਆ, ਚਾਹੇ ਉਹ ਕੀਰਤਨ ਦਿੰਦੇ ਆ, ਚਾਹੇ ਉਹ ਗੱਤਕਾ ਸਿਖਾਉਂਦੇ ਆ। ਹੁਣ ਤੁਸੀਂ ਨਗਰ ਕੀਰਤਨ ਕਹਿਣਗੇ ਗੱਤਕਾ ਪਾਰਟੀ, ਉਹ ਬਾਜੇ ਵਾਲੀ ਪਾਰਟੀ ਜਾਂ ਗੱਤਕਾ ਪਾਰਟੀ ਬਰਾਬਰ ਕਰਤੀ ਉਹਨੇ।
ਬਿਲਕੁਲ। ਬਿਲਕੁਲ ਜੀ,
ਉਹਨਾਂ ਨੂੰ ਇਹ ਨਹੀਂ ਪਤਾ ਸਾਡੇ ਸਭ ਤੋਂ ਅਮੀਰ ਵਿਰਸਾ ਉਹ ਗੱਤਕੇ ਵਾਲੇ ਸਾਂਭ ਕੇ ਬੈਠੇ ਆ।
ਬਿਲਕੁਲ ਜੀ, ਸਹੀ ਗੱਲ ਹੈ ਜੀ,
ਤੇ ਚਾਹੀਦਾ ਤਾਂ ਉਹਦਾ ਨਾਂ ਹੋਰ ਸੀ, ਉਹ ਕਹਿੰਦਾ ਗੱਤਕੇ ਵਾਲੇ ਆਏ ਆ ਇੱਥੇ ਬਿਠਾ ਦਿਓ ਯਾਰ।
ਸਹੀ ਗੱਲ ਹੈ ਜੀ।
ਕਾਰਨ ਕਾਰਨ ਸਾਡੀ ਇਹਦੀ ਸੋਚ ਸਾਡੀ ਬਦਲ ਗਈ।
ਉਹ ਉਹ ਰੁਤਬਾ ਨਹੀਂ ਹੋ ਰਿਹਾ।
ਜਿਹਦਾ ਉਹ ਗ੍ਰੰਥੀ ਆਇਆ ਹੋਰ ਗੱਲ। ਮੈਂ ਇੱਥੇ ਹੁਣ ਥੋੜ੍ਹਾ ਜਿਹਾ ਇੱਕ ਲੰਬਾ ਸਮਾਂ ਥੋੜ੍ਹਾ ਜਿਹਾ ਲੈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਸਾਡੇ ਲਾਗੇ ਇੱਕ ਬੰਦੇ ਨੇ ਦੋ ਏਕੜ ਜ਼ਮੀਨ ਵੇਚੀ ਸਾਧ ਬਣਨ ਵਾਸਤੇ, ਤੇ ਉਹਨੇ ਪੰਜੈਰੋ ਗੱਡੀ ਲਈ, ਪਹਿਲਾਂ ਮੋਟਰਸਾਈਕਲ ਲਿਆ ਫਿਰ ਪਜੈਰੋ ਲਈ।
ਹੂੰ ਜੀ। ਓਕੇ।
ਉਹਨੂੰ ਇੱਕ ਸਿੰਘ ਕਹਿੰਦਾ ਵੀ ਤੂੰ ਯਾਰ ਪਜੈਰੋ ਲੈ ਲਈ ਆ, ਵੀ ਤੂੰ ਬੜਾ ਸੋਹਣਾ ਕੀਰਤਨ ਕਰਦਾ ਸੀਗਾ ਤੇ ਸਿੱਧੀਆਂ ਧਾਰਨਾ 'ਚ ਕਿ ਹੁਣ ਤਾਂ ਬਹੁਤ ਆ, ਹੁਣ ਤਾਂ ਉਹ ਸੰਤ ਆ, ਹਨਾ।
ਜੀ।
ਕਹਿੰਦੇ ਮੈਂ ਤਾਂ ਉਹ ਆ ਗਿਆ, ਹੁਣ ਤਾਂ ਉਹਦੇ ਬਹੁਤ ਬੱਲੇ ਬੱਲੇ। ਉਹ ਕਹਿੰਦਾ ਵੀ ਜਦੋਂ ਅਸੀਂ ਮੋਟਰਸਾਈਕਲ ਤੇ ਜਾਂਦੇ ਸੀ ਤੇ ਘਰ ਵਾਲੇ ਕਹਿੰਦੇ ਵੀ ਇੱਥੇ ਛਕ ਲਓ ਜੀ ਪ੍ਰਸਾਦਾ, ਹਨਾ, ਕੋਈ ਕਦਰ ਨਹੀਂ ਸੀ। ਤੁਰ ਲੱਗਿਆ ਨਾ ਕਹਿਣਾ ਪੰਜ ਸੌ ਲੈ ਲਓ, ਦੋ ਸੌ ਲੈ ਲਓ, ਉਹ 'ਚ ਵੀ ਸੌਦੇਬਾਜ਼ੀ ਕਰਨੀ।
ਜੀ।
ਕਹਿੰਦਾ ਹੁਣ ਪਜੈਰੋ ਲਈ ਆ, ਅਸੀਂ ਘਰ ਦੇ ਬਾਹਰ ਜਾ ਕੇ ਹੌਰਨ ਮਾਰਦੇ ਹਾਂ ਤੇ ਘਰ ਦੇ ਸਾਨੂੰ ਲੈਣ ਆਉਂਦੇ ਆ, ਚਿੱਟੀ ਚਾਦਰ ਵਿਛਾ ਕੇ ਸਾਨੂੰ ਉੱਤੇ ਰੋਟੀ ਖਿਲਾਉਂਦੇ ਆ।
ਹੂੰ ਬਿਲਕੁਲ।
ਅਜੇ ਮੈਂ ਸੰਤ ਨਹੀਂ ਬਣਿਆ। ਕਹਿੰਦਾ ਇਹ ਪਜੈਰੋ ਤਾਂ ਮੈਂ ਜਿਹੜੀ ਲਈ ਆ ਨਾ ਨੌ ਕੁ ਲੱਖ ਦੀ, ਇਹ ਤਾਂ ਕਹਿੰਦਾ ਮੈਂ ਤਾਂ ਇਹ ਸ਼ੁਰੂਆਤ ਆ, ਮੇਰੀ ਇਨਵੈਸਟਮੈਂਟ ਆ ਇਹ।
ਗੱਡੀ ਦੇ ਨਾਲ ਰੁਤਬਾ ਵੱਧ ਗਿਆ।
ਤੇ ਹੁਣ ਇੱਕ ਧਾਰਮਿਕ ਬੰਦਾ ਉਹ ਕਹਿੰਦਾ ਮੈਂ ਇਨਵੈਸਟਮੈਂਟ ਕੀਤੀ, ਵਾਕਿਆ ਉਹਨੇ ਕੀਤੀ।
ਓਕੇ। ਬਿਲਕੁਲ ਜੀ, ਬਿਲਕੁਲ
ਉਹ ਕਹਿੰਦਾ ਅੱਜ ਮੇਰੀ ਕਦਰ ਇਹ ਹੋ ਗਈ, ਜਦੋਂ ਮੈਂ ਪਜੈਰੋ ਤੇ ਹੁਣ ਬਾਹਰੋਂ ਆਉਂਦੇ ਬਾਜੇ ਘਰ ਦੇ ਲੈ ਕੇ ਜਾਂਦੇ ਆ, ਸਾਨੂੰ ਵਧੀਆ ਪ੍ਰਸਾਦਾ ਪਾਣੀ ਛਕਾਉਂਦੇ ਆ। ਤੇ ਅੱਜ ਉਹ ਮੈਨੂੰ ਕਿਸੇ ਨੇ ਦੱਸਿਆ ਵੀ ਬਹੁਤ ਵੱਡਾ ਡੇਰਾ ਤੇ ਸੰਗਤਾਂ ਬਹੁਤ ਜਾਂਦੀਆਂ, ਇਹਦਾ ਮਤਲਬ ਮਾਇਆ ਦੀ ਖੇਡ ਹੋ ਗਈ।
ਬਿਲਕੁਲ ਜੀ, ਮਤਲਬ ਬਿਜ਼ਨਸ ਵੱਧ ਗਿਆ ਅੱਗੇ ਜੀ।
ਬਿਜ਼ਨਸ ਉਹਦਾ ਉਹਦੀ ਸੋਚ ਤਾਂ ਹੈਗੀ, ਪਰ ਉਹਦੀ ਸੋਚ ਬਣੀ ਕਿਉਂ ਇਹ?
ਬਿਲਕੁਲ ਜੀ, ਹਾਂ ਬਿਲਕੁਲ ਸਹੀ ਗੱਲ ਹੈ ਜੀ।
ਕਿਉਂਕਿ ਸਾਡੇ ਹਾਲਾਤ ਇਹ ਆ। ਅਸੀਂ ਜੇ ਆਮ ਗ੍ਰੰਥ ਰਾਗੀ ਆ ਜਾਏ, ਗ੍ਰੰਥੀ ਉਹਨੂੰ ਕਹਿੰਦੇ ਉੱਥੇ ਜਾ ਕੇ ਲੰਗਰ ਛਕ ਲਾ, ਪਰ ਜੇ ਕੋਈ ਪਜੈਰੋ ਚ ਆਵੇ ਜਾਂ ਬਿਜ਼ਨਸਮੈਨ ਹੈ ਤਕੜਾ, ਉਹਨੂੰ ਕਹਿੰਦੇ ਆ ਜਾਓ ਭਾਜੀ ਆਓ ਇੱਥੇ ਛਕੋ ਜੀ, ਹਨਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ
ਜੇ ਹੁਣ ਅਸੀਂ ਹਰਜਿੰਦਰ ਸਿੰਘ ਨੂੰ ਸਾਦੇ ਰਾਗੀ ਆ, ਉਹ ਵੀ ਉਹ ਵੀ ਉਸੇ ਗੁਰੂ ਦੀ ਬਾਣੀ ਪੜ੍ਹਦਾ, ਇਹ ਕਾਮ ਰਾਗੀ ਵੀ ਉਹੀ ਪੜ੍ਹਦਾ, ਸਤਿਕਾਰ ਬਰਾਬਰ ਚਾਹੀਦਾ ਸੀ।
ਬਿਲਕੁਲ। ਹੂੰ
ਪਰ ਉਹ ਆ ਜਾਏ ਤਾਂ ਅਸੀਂ ਲੰਮੇ ਪੈਣ ਨੂੰ ਤਿਆਰ ਆ ਤੇ ਆ ਜਾਓ ਜੀ ਪੈਰੀਂ ਹੱਥ ਲਾਓ, ਆ ਜਾਓ ਜੀ ਬਾਬਾ।
ਬਰਾਬਰ ਚਾਹੀਦਾ।
ਮੈਂ ਉਹ ਠੀਕ ਹੈ ਉਹਨਾਂ ਦੀ ਮਿਹਨਤ ਆ, ਉਹ ਉਹਦੀ ਮੈਂ ਗੱਲ ਕਰਦਾ, ਪਰ ਜਿਹੜਾ ਬਾਣੀ ਪੜ੍ਹਨ ਵਾਲਾ ਜਿਹੜਾ ਵਜ਼ੀਰ ਆ ਉਹ ਤਾਂ ਗੁਰੂ ਸਾਹਿਬ ਲਈ ਤਾਂ ਉਹ ਸਤਿਕਾਰਯੋਗ ਹੀ, ਹੁਣ ਸਾਡੇ ਲਈ ਵੀ ਸਤਿਕਾਰਯੋਗ ਹੈ, ਗੁਰੂ ਸਾਹਿਬ ਨੇ ਉਹਨੂੰ ਅਹੁਦਾ ਦਿੱਤਾ, ਉਹ ਵਜ਼ੀਰ ਆ ਉਹਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਪਰ ਸਾਡੇ ਅਸੀਂ ਆਪ ਹੀ ਕਟਾ ਲਏ। ਇਹੀ ਗੱਲ ਸਾਡੀ ਹੋ ਗਈ। ਹੁਣ ਗੱਤਕੇ ਵਾਲੇ ਚੱਲ ਗਏ, ਇਹ ਗੱਤਕਾ ਪਾਰਟੀ ਆ, ਇਹ ਬਾਜਾ ਪਾਰਟੀ ਆ।
ਹੂੰ
ਹੁਣ ਗੱਤਕਾ ਪਾਰਟੀ ਤਾਂ ਬਾਜਾ ਪਾਰਟੀ 'ਚ ਕਿੰਨਾ ਫਰਕ ਆ, ਪਰ ਅਸੀਂ ਕਿੱਥੇ ਰਲਾ ਕੇ ਮਾਰੇ।
ਜੀ, ਸਹੀ ਗੱਲ ਹੈ ਜੀ। ਹੂੰ
ਇੱਦਾਂ ਅਸੀਂ ਗ੍ਰੰਥੀ ਦੇ ਹਾਲਾਤ ਕਰਤੇ, ਇੱਦਾਂ ਅਸੀਂ ਰਾਗੀਆਂ ਦੀ ਕਰ ਦਿੱਤੀ।
ਬਿਲਕੁਲ ਜੀ,
ਸੋ ਅਸੀਂ ਆਪਣੇ ਵਿਰਸੇ ਨਾਲੋਂ ਟੁੱਟਦੇ ਟੁੱਟਦੇ ਅਸੀਂ ਆਪਣੀ ਹਰ ਜਿਹੜੀ ਐ ਮਹਿੰਗੀ ਚੀਜ਼ ਸੀ, ਹੁਣ ਭਾਈ ਭਾਈ ਸਾਹਿਬ ਬਹੁਤ ਵੱਡਾ ਉਤਵਾ ਸੀ, ਹੁਣ ਅਸੀਂ ਉਹ ਭਾਈ
ਬਿਲਕੁਲ ਜੀ,
ਲੋਕ ਭਾਈ ਕਹਾਉਣ ਤੋਂ ਡਰ ਗਏ।
ਹੂੰ
ਗਿਆਨੀ ਬਹੁਤ ਵੱਡਾ ਰੁਤਬਾ ਸੀ, ਹੁਣ ਉਹ ਗਿਆਨੀ ਜੀ ਕਹਿਣ ਲੱਗ ਪਏ, ਜਾਂ ਗਿਆਨੀ ਵੀ ਉਹ ਚਾਹੁੰਦਾ ਨਹੀਂ ਮੈਨੂੰ ਕੋਈ ਗਿਆਨੀ ਕਹੇ, ਕਿਉਂਕਿ ਉਹ ਸਿਸਟਮ ਨੂੰ ਅਸੀਂ ਘਟਾ ਲਿਆ।
ਜੀ ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ,
ਸੋ ਇਹੀ ਅਸੀਂ ਸਾਡਾ ਇੱਥੇ ਇੱਕ ਹੈਗਾ ਵੀ ਚਲੋ ਅਸੀਂ ਬਾਹਰਲੇ ਦੇਸ਼ ਭਾਵੇਂ ਬਹੁਤ ਔਖਾ ਆ, ਬਹੁਤ ਜ਼ਿਆਦਾ ਖਰਚਾ ਘੋੜੇ ਦਾ, ਅੱਠ ਨੌ ਸੌ ਖਰਚਾ ਆ, ਜੇ ਮਾੜੀ ਜਿਹੀ ਸੱਟ ਲੱਗੀ ਦੋ ਦੋ ਮਹੀਨੇ ਘੋੜੇ ਨੇ ਖੜੇ ਰਹਿਣਾ, ਡਾਕਟਰ ਆਏ, ਡਾਕਟਰ ਨੇ ਦੋ ਹਜ਼ਾਰ ਬਿੱਲ ਦੇ ਜਾਣਾ।
ਬਿਲਕੁਲ
ਪਰ ਫਿਰ ਵੀ ਸਾਡੀ ਸਿਰਫ ਕੋਸ਼ਿਸ਼ ਹੈ ਵੀ ਸਾਡੇ ਬੱਚਿਆਂ ਨੂੰ ਸਾਡਾ ਉਹ ਜਿਹੜੀ ਪੁਰਾਤਨ ਯੁੱਧ ਕਲਾ ਆ, ਪੁਰਾਤਨ ਵਿਰਸਾ, ਉਹ ਯਾਦ ਤਾਂ ਰਹੇ।
ਬਿਲਕੁਲ ਜੀ,
ਹੁਣ ਅਸੀਂ ਤਕਰੀਬਨ ਇਹ ਸੋਲਾਂ ਸਤਾਰਾਂ ਕੁ ਤੋਂ ਸ਼ੁਰੂ ਕਰਤੇ ਘੋੜੇ, ਅੱਜ ਕੈਨੇਡਾ ਦੇ ਵਿੱਚ ਘੋੜੇ ਆ, ਇਟਲੀ 'ਚ ਘੋੜੇ ਆ, ਯੂ ਐਸ ਏ ਘੋੜੇ ਆ, ਹੋਰ ਬੜੇ ਲੈ ਰਹੇ ਸਿੰਘ।
ਹੂੰ ਬਿਲਕੁਲ ਜੀ, ਬਿਲਕੁਲ
ਸੋ ਗੱਲ ਇਹ ਤੁਰਨ ਦੀ ਆ, ਭਾਵੇਂ ਅਸੀਂ ਹੋ ਹੋ ਸਕਦਾ ਸਾਡੇ ਤੋਂ ਬਹੁਤ ਵਧੀਆ ਨੌਜਵਾਨ ਵਧੀਆ ਮਿਹਨਤ ਕਰਨ, ਤੇ ਉਹ ਇੱਕ ਤਾਂ ਲਹਿਰ ਤੋੜਨ ਦੀ ਗੱਲ ਆ, ਇਹ ਨਹੀਂ ਵੀ ਅਸੀਂ ਸਾਰਾ ਕੁਝ ਕਰਨਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ,
ਗੁਰੂ ਗੁਰੂ ਸਾਹਿਬ ਨੇ ਪਤਾ ਨਹੀਂ ਕਿਹਦੇ ਸਿਰ ਤੇ ਹੱਥ ਰੱਖ ਕੇ ਸ਼ਾਬਾਸ਼ ਦੇ ਕੇ ਤਾਂ ਜੋ ਮਰਜ਼ੀ ਕਰਾ ਸਕਦਾ।
ਬਿਲਕੁਲ ਜੀ, ਬਿਲਕੁਲ।
ਸੋ ਸਾਡਾ ਤਾਂ ਇਹ ਇੱਕ ਹੈਗਾ ਵੀ ਉਹ ਅਸੀਂ ਕੱਲ੍ਹ ਨੂੰ ਇੱਥੇ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਬਾਕੀ ਗੁਰੂ ਸਾਹਿਬ ਨੇ ਕਰਾਉਣਾ।
ਕਿੰਨੇ ਕੁ ਘੋੜਸਵਾਰ ਆ ਰਹੇ ਆ ਜੀ, ਕਿੰਨੇ ਕੁ ਬੱਚੇ ਪਾਰਟੀਸਪੇਟ ਕਰ ਰਹੇ ਨੇ ਕੱਲ੍ਹ ਨੂੰ?
ਅਸੀਂ ਤਾਂ ਪਾਰਟੀਸਪੇਟ ਆਪਣੇ ਵਿਨੀਪੈਗ ਤੋਂ ਚਾਰ ਸਿੰਘ ਆਏ ਆ, ਦੋ ਕੈਂਪ ਲਾਉਣ ਆਏ ਸੀ, ਦੋ ਪਹਿਲਾਂ ਉੱਥੇ ਵੀ ਘੋੜਾ ਰੱਖਿਆ ਸਿੰਘਾਂ ਨੇ ਆਪਣਿਆਂ ਨੇ ਲਿਆ, ਬਾਕੀ ਇੱਥੇ ਦੇ ਦਸ ਸਿੰਘ ਲੋਕਲ ਆ, ਬਾਕੀ ਬੱਚੇ ਸੀਗੇ ਜਿਹੜੇ ਬਾਰਾਂ ਤੇਰਾਂ ਬੱਚਿਆਂ ਨੇ ਕੈਂਪ ਲਾਇਆ ਸੀ, ਉਹਨੇ ਟ੍ਰੇਨਿੰਗ ਕੀਤੀ, ਉਹ ਸਾਰੇ ਕਰਨਗੇ।
ਜੀ ਜੀ। ਤੇ ਕੀ
ਤੇ ਬਾਕੀ ਜਿਹੜਾ ਮਨਸੂਈ ਯੁੱਧ ਹੋਇਆ ਉਹਦੇ ਵਿੱਚ ਤਕਰੀਬਨ ਸੌ ਕੁ ਬੱਚਾ ਜਿਹੜਾ ਆ ਉਹ ਯੁੱਧ ਕਲਾ ਦਿਖਾਊਗਾ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਆਡੀਅੰਸ ਨੂੰ ਜੀ?
ਹਾਂ, ਸੁਨੇਹਾ ਤੇ ਇਹੀ ਆ ਵੀ ਪਹੁੰਚੋ, ਦੇਖੋ, ਔਰ ਜਿੱਥੇ ਵੀ ਕਿਤੇ ਮਾਰਸ਼ਲ ਆਰਟ ਹੁੰਦਾ ਆ, ਉਹ ਉਨੀ ਉਹ ਗੁਰੂ ਸਾਹਿਬ ਦੀ ਵਿੱਦਿਆ ਆ, ਉਹਦਾ ਸਤਿਕਾਰ ਕਰੋ, ਮਾਣ ਕਰੋ ਤੇ ਸਾਡੇ ਵਿਰਸਾ ਸਾਡਾ ਸਾਂਭਿਆ ਜਾ ਰਿਹਾ। ਮੈਂ ਤੁਹਾਨੂੰ ਦੱਸਦਾ, ਮੈਂ ਗੋਰਿਆਂ ਕੋਲ ਗਿਆ, ਇੱਥੇ ਗਿਆ ਤੇ ਉਹ ਵੀ ਕਹਿੰਦੇ ਵੀ ਚਾਲੀ ਕੁ ਸਾਲ ਤੋਂ ਅਸੀਂ ਦੁਬਾਰਾ ਵਿਰਸਾ ਆਪਣਾ ਸਾਂਭਿਆ।
ਓਕੇ
ਸਾਡਾ ਵੀ ਮਾਰਸ਼ਲ ਆਰਟ ਇੱਕ ਵਾਰੀ ਸਟਾਪ ਜੋ ਹੋ ਗਈ ਸੀ, ਅਸੀਂ ਦੁਬਾਰਾ ਉੱਤੇ ਬਹੁਤ ਜ਼ਿਆਦਾ ਸਰਚ ਕੀਤੀ ਤੇ ਜਦੋਂ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਤੇਰ੍ਹਵੀਂ ਸਦੀ ਦੀਆਂ ਕੱਢ ਕੇ ਮੇਰੇ ਮੂਹਰੇ ਕਿਤਾਬਾਂ ਰੱਖਤੀਆਂ ਤੇ ਸਾਡੇ ਕੋਲ ਹੈ ਨਹੀਂ।
ਜੀ, ਬਿਲਕੁਲ ਜੀ, ਹੂੰ
ਇਹ ਸਾਡੀ ਤਰਾਸਦੀ ਆ ਤੇ ਅਸੀਂ ਉਹ ਚੀਜ਼ਾਂ ਜਿਹੜੀਆਂ ਨਹੀਂ ਸੰਭਾਲੀਆਂ, ਲਿਖਤਾਂ ਸਾਤੋਂ ਨਹੀਂ ਸਾਂਭ ਹੋਈਆਂ, ਜਿਹੜੀਆਂ ਅਸੀਂ ਸਾਂਭੀਆਂ ਉਹ 'ਚ ਰੌਲਾ ਪਾ ਲਿਆ, ਹਨਾ।
ਸਾਂਭ ਨਹੀਂ ਸਕੇ।
ਉਹ ਹਰ ਗ੍ਰੰਥ ਦੇ ਵਿੱਚ ਰੌਲਾ, ਇੱਕ ਕਹਿੰਦਾ ਹੈਗਾ ਆ, ਦੂਆ ਕਹਿੰਦਾ ਹੈ ਨਹੀਂ।
ਬਿਲਕੁਲ ਜੀ,
ਅਸੀਂ ਨਿਤਨੇਮ ਦੀਆਂ ਬਾਣੀਆਂ 'ਚ ਸਾਡਾ ਰੌਲਾ, ਹਰ ਬਾਣੀ ਦੇ ਵਿੱਚ ਕੋਈ ਸਾਡਾ।
ਬਿਲਕੁਲ ਜੀ, ਬਿਲਕੁਲ। ਇਹ ਲੱਗਦਾ ਨਹੀਂ ਵੀ ਜਾਣ ਬੁੱਝ ਕੇ ਇੱਕ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂ, ਉਹ ਤਾਂ ਹੈ ਹੀ।
ਜੀ, ਵੀ ਇੱਕ ਮੁੱਦੇ ਦੇ ਉੱਤੇ ਕਦੇ ਇਕੱਠੇ ਹੋਣ ਹੀ ਨਾ ਇਹ।
ਤਾਂ ਜਿਹੜਾ ਦੇਖੋ ਦੁਸ਼ਮਣ ਤਾਂ ਜਿਹੜਾ ਤੁਹਾਡਾ ਹੈ ਹੀ ਦੁਸ਼ਮਣ, ਉਹਨੇ ਤੁਹਾਨੂੰ ਕਿਤਾਬ ਨਾਲ ਵੀ ਮਾਰਨਾ,
ਹੂੰ
ਉਹਨੇ ਤੁਹਾਨੂੰ ਗੰਨ ਨਾਲ ਵੀ ਮਾਰਨਾ, ਉਹਨੇ ਤੁਹਾਨੂੰ ਲੜਾ ਕੇ ਹੀ ਮਾਰਨਾ, ਉਹਦਾ ਸਾਰੇ ਹੱਕ ਆ।
ਹੂੰ। ਅੱਛਾ, ਇੱਕ ਨਾ ਬਹੁਤ ਚਲੋ ਇੱਕ ਇਸ ਟੌਪਿਕ ਦੇ ਨਾਲ ਤਾਂ ਨਹੀਂ ਗੱਲ ਹੈਗੀ, ਲੇਕਿਨ ਇੰਡੀਆ ਦੇ ਜਿਹੜੇ ਗ੍ਰਹਿ ਮੰਤਰੀ ਨੇ ਉਹਨਾਂ ਦੁਆਰਾ ਇੱਕ ਵੱਡਾ ਵੱਡਾ ਬਿਆਨ ਆਇਆ, ਕਹਿੰਦੇ ਜੀ ਜਿਹੜੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕੋਈ ਭਿੰਡਰਾਂ ਵਾਲੇ ਤੋਂ ਬਣਨ ਦੀ ਕੋਸ਼ਿਸ਼ ਕਰਦੇ ਜਾਂ ਅਜਿਹਾ ਬਿਆਨ ਆਇਆ ਵੀ ਉਹਨਾਂ ਨੂੰ ਚੱਕ ਕੇ ਅਸੀਂ ਜੇਲ੍ਹਾਂ 'ਚ ਸੁੱਟ ਦਿੰਦੇ ਹਾਂ, ਉੱਥੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਨੇ। ਕਿਸ ਤਰ੍ਹਾਂ ਮੰਨਦੇ ਹੋ ਇਸ ਤਰ੍ਹਾਂ ਦੀ ਬਿਆਨਬਾਜ਼ੀ ਨੂੰ?
ਤੇ ਦੇਖੋ, ਜਿਹੜਾ ਪਾਠ ਤਾਂ ਜਿੱਥੇ ਵੀ ਸਿੱਖ ਹੈਗਾ ਉਹਨੇ ਕਰਨਾ ਹੀ।
ਹੂੰ
ਪਾਠ ਕਰਨਾ ਵੈਸੇ ਗੁਰੂ ਗ੍ਰੰਥ ਸਾਹਿਬ ਤੋਂ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਤੇ ਤਾਂ ਜੇਲ੍ਹ 'ਚ ਕੋਈ ਹੈ ਨਹੀਂ ਗੱਲ।
ਜੀ ਬਿਲਕੁਲ ਜੀ।
ਉਹ ਤਾਂ ਦੇਖੋ ਹੁਣ ਹੁਣ ਉਹ ਗ੍ਰਹਿ ਮੰਤਰੀ ਕੋ ਕੌਣ ਜਾਂਦੇ? ਸਾਡੇ ਵੱਡੇ ਵੱਡੇ ਸਾਡੇ ਵੱਡੇ ਵੱਡੇ ਸੰਤ ਸਾਰੇ ਉਹ ਗ੍ਰਹਿ ਮੰਤਰੀ ਕੋ ਜਾਂਦੇ, ਸਾਡੇ ਅਕਾਲ ਤਖਤ ਦੇ ਜਥੇਦਾਰ ਵੀ ਜਾਂਦੇ ਰਹੇ।
ਹੂੰ ਲੇਕਿਨ ਮੁੱਦਾ ਕੋਈ ਨਹੀਂ ਚੱਕ ਰਿਹਾ ਅੱਜ ਦੀ ਡੇਟ 'ਚ।
ਮੁੱਦਾ ਚੱਕਣਾ ਹੀ ਨਹੀਂ, ਮੁੱਦਾ ਤਾਂ ਕੰਮ ਗਿਆ ਹਨਾ।
ਹਾਂ ਜੀ।
ਉਹ ਤਾਂ ਹੁਣ ਅੱਜ ਤਾਂ ਸਾਡੀ ਦੌੜ ਹੀ ਹਿੰਦੂ ਬਣਨ ਤੇ ਲੱਗੀ ਆ।
ਹਾਂ
ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਆ, ਉਹ ਰਹਿਣ, ਅਸੀਂ ਤਾਂ ਕੁਛ ਨਹੀਂ ਉਹਨਾਂ ਨੂੰ ਕਹਿੰਦੇ। ਪਰ ਜਿਹੜੇ ਹੁਣ ਸਾਡੇ ਰੋਜ਼ ਕਰਦੇ ਨੇ ਅਸੀਂ ਸਨਾਤਨੀ ਆ, ਕੋਈ ਕਹਿੰਦਾ ਅਸੀਂ ਐਂ ਆ, ਕੋਈ ਉਧਰ ਨੂੰ ਦੌੜਾ ਹੀ ਫਿਰਦੇ ਆ, ਕੋਈ ਜਾ ਕੇ ਅਧਿਆਤਮਿਕ ਵਿੱਦਿਆ ਮੰਗਣ ਡਿਆ, ਕੋਈ ਕੁਛ ਕਰਨ ਡਿਆ, ਇਹ ਸਾਡੀ ਤਰਾਸਦੀ ਆ।
ਜੀ। ਇਹ ਲੱਗਦਾ ਨਹੀਂ ਲੱਗਦਾ ਨਹੀਂ ਵੀ ਇਹ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਦੇ ਆ, ਕਿਉਂਕਿ ਦੂਸਰੇ ਪਾਸੇ ਜੇਕਰ ਆਪਾਂ ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਭਿੰਡਰਾਂ ਵਾਲੇ ਸੰਤਾਂ ਦੇ ਝੰਡਿਆਂ ਨੂੰ ਲੈ ਕੇ ਹੋ ਜਾਂਦਾ, ਦੂਸਰੇ ਪਾਸੇ ਦੇਸ਼ ਦੇ ਮੰਤਰੀ ਦੁਆਰਾ ਇਹ ਬਿਆਨਬਾਜ਼ੀ ਦੇਣੀ।
ਨਹੀਂ, ਮੈਂ ਮੈਂ ਦੇਖੋ ਮਾਹੌਲ ਦੇਖੋ, ਉਹ ਦੇਖੋ ਮੇਰੇ ਅਨੁਸਾਰ ਤਾਂ ਇਹ ਆ ਵੀ ਜਿਹੜਾ ਤੁਹਾਡਾ ਮਿੱਤਰ ਨੀਗਾ, ਜਿਹਨੇ ਰਾਜ, ਮੈਂ ਪਹਿਲਾਂ ਵੀ ਕਿਹਾ, ਜਿਹਨੇ ਰਾਜ ਕਰਨਾ ਉਹਨੇ ਤੁਹਾਨੂੰ ਕਿੱਦਾਂ ਗੁਲਾਮ ਰੱਖਣਾ ਉਹਦੀ ਸੋਚ, ਤੁਸੀਂ ਕਿੱਦਾਂ ਆਪਣੀ ਕਮਿਊਨਿਟੀ ਬਚਾਉਣੀ ਹੈ ਤੁਹਾਨੂੰ ਸੋਚਣਾ ਪਊ।
ਹੂੰ ਹੂੰ ਬਿਲਕੁਲ
ਬਸ ਦੋ ਹੀ ਗੱਲਾਂ ਇਹਦੇ ਵਿੱਚ। ਬਹੁਤਾ ਉਹਦਾ ਹੱਕ ਬਣਦਾ,
ਬਿਲਕੁਲ
ਉਹਦਾ ਤਾਂ ਹੱਕ ਬਣਦਾ ਜਿਹੜਾ ਉਹ ਕਹਿੰਦਾ ਮੈਂ ਰਾਜ ਕਰਨਾ ਤੇ ਮੈਂ ਤੁਹਾਨੂੰ ਗੁਲਾਮ ਰੱਖਣਾ। ਹੁਣ ਜਿਹੜੇ ਗੁਲਾਮ ਲੋਕ ਆ ਉਹਨੇ ਸੋਚਣਾ ਵੀ ਅਸੀਂ ਆਜ਼ਾਦੀ ਵੀ ਕਿੱਦਾਂ ਮੰਨਣੀ, ਆਪਣੇ ਬੱਚੇ ਵੀ ਕਿੱਦਾਂ ਬਚਾਉਣੇ, ਇਹਨਾਂ ਨੇ ਸੋਚਣਾ।
ਬਿਲਕੁਲ ਜੀ।
ਉਹਦਾ ਹੱਕ ਬਣਦਾ, ਉਹ ਤਾਂ ਕਹਿੰਦਾ ਮੈਂ ਸਾਰੇ ਜੇਲ੍ਹ 'ਚ ਦੇ ਦੂੰ, ਉਹ ਤਾਂ ਦਿੰਦੇ ਆ, ਅਗਲੇ ਦੇ ਦਿੰਦੇ ਆ।
ਦੇ ਬਿਲਕੁਲ
ਹੁਣ ਤੁਸੀਂ ਮਗਰ ਕਿੰਨੇ ਖੜਦੇ ਆ, ਇਹ ਤੇ ਗੱਲ ਖੜੀ। ਉਹਨੇ ਤਾਂ ਉਹ ਤਾਂ ਕਹਿੰਦਾ ਹੀ ਆ, ਉਹ ਤਾਂ ਉਹ ਤਾਂ ਜਦੋਂ ਦਰਬਾਰ ਸਾਹਿਬ ਚੁਰਾਸੀ ਅਟੈਕ ਨਹੀਂ ਸੀ ਉਹਨੇ ਕਿਹਾ ਸੀ ਕਰਾਓ ਛੇਤੀ ਕਰੋ ਇੰਦਰਾ ਨੂੰ, ਉਹਨੇ ਲਿਖਿਆ ਕਿਤਾਬਾਂ 'ਚ।
ਬਿਲਕੁਲ ਜੀ। ਹੂੰ ਬਿਲਕੁਲ
ਤੇ ਅਸੀਂ ਹੁਣ ਮਗਰ ਤੁਹਾਡੇ ਫਿਰਦੇ ਆ, ਅਸੀਂ ਕਹਿੰਦੇ ਵੀ ਉਹ ਉਹ ਜਿਹੜਾ ਉਹਨਾਂ ਦਾ ਹੱਕ ਬਣਦਾ।
ਸਹੀ ਗੱਲ ਹੈ ਜੀ।
ਤੁਹਾਡਾ ਤੁਸੀਂ ਕੀ ਕਰਦੇ ਆ, ਕੌਮ ਕਿੱਥੇ ਖੜੀ ਆ, ਕੌਮ ਦੇ ਵਿਦਵਾਨ ਕੀ ਕਰਦੇ, ਕੌਮ ਦੇ ਜਥੇਦਾਰ ਕੀ ਕਰਦੇ ਆ, ਕੌਮ ਦੀ ਲੀਡਰਸ਼ਿਪ ਕੀ ਕਰਦੀ, ਇਹ ਕੌਮ ਨੇ ਸੋਚਣਾ ਵੀ ਅਸੀਂ ਕੀ ਕਰਨਾ, ਇਹ ਤਾਂ ਕੌਮ ਦਾ ਹੱਕ ਹੈ।
ਜਥੇਦਾਰ ਨੂੰ ਤਾਂ ਸਵੇਰੇ ਤਿੰਨ ਵਜੇ ਬਦਲ ਦਿੱਤਾ ਜਾਂਦਾ।
ਨਹੀਂ ਉਹ ਉਹ ਤਾਂ ਦੇਖੋ, ਉਹ ਤਾਂ ਫਿਰ ਜਦੋਂ ਜਦੋਂ ਸਾਡਾ ਹਾਲ ਹੀ ਮਾੜਾ ਨਹੀਂ, ਉਹ ਉਹਦੇ ਵਿੱਚ ਦੇਖੋ ਇਹ ਆ ਵੀ ਸਿਸਟਮ ਕੀ ਆ।
ਜਥੇਦਾਰ ਕੀ ਕਰੇਗਾ ਕੌਮ ਦੇ ਲਈ ਜੀ, ਜਦੋਂ ਜਦੋਂ ਉਹਦਾ ਆਪਣਾ ਹੀ ਕੋਈ ਹੂੰ
ਸਿਸਟਮ ਉਹ ਜਥੇਦਾਰ ਨੇ ਟੀਏ ਪਾਸ ਕਰਾਉਣਾ ਤੇ ਇੱਕ ਕਲਰਕ ਦੇ ਮੂਹਰੇ ਖੜਾ ਸ਼੍ਰੋਮਣੀ ਕਮੇਟੀ ਦੇ ਵਿੱਚ, ਸ਼੍ਰੋਮਣੀ ਕਮੇਟੀ ਦੇ ਕਲਰਕ ਦੇ ਮੂਹਰੇ ਜੇ ਟੀਏ
ਬਿਲਕੁਲ। ਕਿੱਥੇ ਜਥੇਦਾਰ ਦੇ ਬਿਆਨ ਤੋਂ ਦੇਸ਼ ਦੇ ਹੁਕਮਰਾਨ ਡਰਦੇ ਸੀ, ਅੱਜ ਸਾਡਾ ਜਿਹੜਾ ਜਥੇਦਾਰ ਉਹ ਇੱਕ ਡੀਸੀ ਤੋਂ ਡਰਦਾ ਹੋਏਗਾ ਮੈਨੂੰ ਲੱਗਦਾ ਜੀ।
ਨਹੀਂ ਨਹੀਂ ਉਹਦਾ ਕਾਰਨ ਆ ਵੀ ਜਿਹੜਾ ਜਥੇਦਾਰ ਬਣਦਾ ਉਹਨੂੰ ਡਰ ਤਾਂ ਆ ਵੀ ਉਹ ਜਥੇਦਾਰ ਲਿਫਾਫੇ ਲੈਂਦੇ ਆ।
ਬਿਲਕੁਲ। ਗਿਆਨੀ ਹਰਪ੍ਰੀਤ ਸਿੰਘ ਦੁਆਰਾ ਵੀ ਇਹ ਗੱਲ ਕਹੀ ਗਈ ਸੀ।
ਜਥੇਦਾਰਾਂ ਨੇ ਮੇਰੇ ਵਰਗੇ ਗਰੀਬ ਨੇ ਉਹਨੂੰ ਸੱਦਣਾ ਤਾਂ ਨਹੀਂ, ਉਹ ਤੇ ਆਉਣਾ ਨਹੀਂਗਾ।
ਹਾਂ ਬਿਲਕੁਲ, ਜਿਸ ਤਰ੍ਹਾਂ ਗੜਗੱਜ ਜੀ ਨੇ ਵੀ ਇਹ ਗੱਲ ਕੀਤੀ ਹੈ, ਜਿਨ੍ਹਾਂ ਨੂੰ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰੀ ਦਿੱਤੀ ਹੈ, ਉਹਨਾਂ ਨੇ ਵੀ ਕਿਹਾ ਹੈ, ਕਹਿੰਦੇ ਜੀ ਜਥੇਦਾਰ ਜਿੱਥੇ ਜਾਂਦੇ ਆ ਉਹਨਾਂ ਨੂੰ ਲਿਫਾਫੇ ਦਿੰਦੇ ਸੀ, ਮੈਂ ਬੰਦ ਕਰ ਦਿਆਂ ਜੀ।
ਸੋ ਉਹਦੀ ਉੱਥੇ ਜਥੇਦਾਰ ਦੀ ਕਮਜ਼ੋਰੀ ਪੈ ਗਈ। ਬਿਲਕੁਲ ਮੇਰੇ ਨਾਲ ਹੋਈ ਗੱਲ ਇਹ, ਮੈਂ ਕਿਸੇ ਇੱਕ ਸੰਤ ਨੂੰ ਇਹ ਗੱਲ ਕਹੀ ਵੀ ਮੇਰੇ ਜਿਹਦੇ ਗੱਤਕੇ ਦੇ ਪ੍ਰੋਗਰਾਮ ਤੇ ਸੱਦ ਲਓ, ਕਹਿੰਦਾ ਤੈਨੂੰ ਕੀ ਲੱਗਦਾ ਉੱਦਾਂ ਆ ਜਾਣਗੇ?
ਹੂੰ ਹਾਂ
ਮੈਂ ਕਿਹਾ ਵੀ ਤੇਰੇ ਪ੍ਰੋਗਰਾਮ ਤੇ ਕਿੱਦਾਂ ਆਉਂਦਾ?
ਜੀ।
ਕਹਿੰਦਾ ਵੀ ਲਿਫਾਫਾ ਭਰ ਕੇ ਦੇਈਦਾ, ਜੇ ਦੇਣਾ ਤੂੰ ਕਹਿਣਾ ਵੀ ਦੇ ਕੇ ਜਾ ਨਿਆਣੇ ਨੂੰ।
ਲਿਫਾਫਾ ਜਾਂਦਾ ਹੈ ਜੀ।
ਮੈਂ ਕਿਹਾ ਹਾਂ ਸਾਡਾ ਜਥੇਦਾਰ ਉਹ ਨਿਆਣਿਆਂ ਨੂੰ ਆਸ਼ੀਰਵਾਦ ਦੇ ਕੇ ਜਾਵੇ।
ਹਾਂ ਬਿਲਕੁਲ,
ਕਹਿੰਦਾ ਨਹੀਂ ਉਹਨੇ ਨਹੀਂ ਦੇਣਾ। ਪਰ ਮਜਬੂਰੀ ਕੀ ਆ ਵੀ ਜਥੇਦਾਰ ਨੇ ਜੇ ਟੀਏ ਪਾਸ ਕਰਾਉਣਾ ਉਹਨੂੰ ਕਿਸੇ ਉੱਚ ਅਹੁਦੇ ਦੇ ਸ਼੍ਰੋਮਣੀ ਕਮੇਟੀ ਦੇ ਪਾਵਰ ਦੀ ਲੋੜ ਆ, ਨਹੀਂ ਤਾਂ ਉਹਦੇ ਟੀਏ ਨਹੀਂ ਪਾਸ ਹੋਣੇ।
ਤੁਸੀਂ ਦੇਣਾ ਹੈ ਜੀ।
ਉਹ ਜੇ ਜਲੰਧਰ ਆਊਗਾ ਉਹਦੀ ਗੱਡੀ ਦਾ ਤੇਲ ਲੱਗਾ, ਉਹਨੇ ਜਾ ਕੇ ਉਹ ਕਲਰਕ ਕੋ ਖੜਾ ਹੋਣਾ, ਤਨਖਾਹ ਉਹਦੀ ਕਲਰਕ ਨੇ ਬਣਾਉਣੀ ਆ।
ਬਿਲਕੁਲ
ਸੋ ਕੌਮ ਨੇ ਉਹਨੂੰ ਆਜ਼ਾਦ ਹਸਤੀ ਉਦੋਂ ਹੋਊਗੀ ਜਦੋਂ ਉਹਦੀ ਉਹਦਾ ਪਾਵਰ ਅਲੱਗ ਹੋਊਗੀ, ਉਹਦਾ ਖਰਚਾ ਪਾਣੀ ਕੌਮ ਸਿੱਧਾ ਦੇਵੇ, ਸਿੱਧਾ ਇੱਕ ਸਿਸਟਮ ਬਣੇ ਜਿੱਥੇ ਉਹਦੀ ਉਹਦਾ ਅਲੱਗ ਹੋਵੇ, ਫਿਰ ਉਹ ਆਜ਼ਾਦ ਹੋਊਗਾ, ਉਹਨੂੰ ਕਿਸੇ ਦੀ ਨਾ ਉਹਨੂੰ ਸੁਖਬੀਰ ਦੀ ਲੋੜ ਹੈ ਨਾ ਉਹਨੂੰ ਕਿਸੇ ਦੀ ਲੋੜ ਹੈ। ਪਰ ਜਦ ਤੱਕ ਉਹ ਕਿਸੇ ਤੋਂ ਤਨਖਾਹ, ਹੁਣ ਦੇਖੋ ਗੁਰਦੁਆਰੇ ਦੇ ਵਿੱਚ ਗ੍ਰੰਥੀ ਸਿੰਘ ਆ, ਹੁਣ ਗ੍ਰੰਥੀ ਵੀ ਤਾਂ ਉਸ ਗੁਰਦੁਆਰੇ ਦਾ ਇੱਕ ਜਥੇਦਾਰ ਦੇ ਤੌਰ ਤੇ ਆ।
ਸਹੀ ਗੱਲ। ਬਿਲਕੁਲ ਜੀ।
ਫਿਰ ਉਹਦੇ ਕੋਲ ਕਿੰਨੀ ਪਾਵਰ ਆ?
ਹੂੰ ਕੁਝ ਵੀ ਨਹੀਂ।
ਤਾਂ ਸਿਸਟਮ ਆ ਨਾ, ਜਦੋਂ ਉਹ ਸਿਸਟਮ 'ਚ ਰਹੂਗਾ ਤੇ ਉਹਨੂੰ ਉਸ ਸਿਸਟਮ ਦੇ ਵਿੱਚ ਦੀ ਚੱਲਣਾ ਪਊਗਾ, ਫਿਰ ਉਹ ਦੁਬਾਰਾ ਨਹੀਂ ਹੋ ਸਕਦਾ।
ਹੂੰ ਬਿਲਕੁਲ ਜੀ, ਬਿਲਕੁਲ।
ਇਹ ਤਾਂ ਹੁਣ ਜੇ ਪਿੰਡ ਦਾ ਗ੍ਰੰਥੀ ਕਹੇ ਵੀ, ਪ੍ਰਧਾਨ ਨੂੰ ਕਹੇ ਵੀ ਤੂੰ ਇੱਥੇ ਗਲਤ ਕੰਮ ਕੀਤਾ, ਮਰਜ਼ਾਦਾ ਨਹੀਂ ਹੁੰਦਾ, ਕਹਿਣਾ ਸਵੇਰੇ ਚ- ਗੁੱਲੀ ਚ ਚੱਕ ਤੇ ਦੌੜ ਜਾ।
ਬਿਲਕੁਲ।
ਬਾਕੀ ਪਿੰਡ ਵਾਲੇ ਕਿੱਥੇ ਖੜਨਗੇ, ਕਿੰਨੇ ਦਿਨ ਖੜਨਗੇ? ਉਹਨੇ ਕਹਿਣਾ ਗ੍ਰੰਥੀ ਤਾਂ ਬਾਹਰੋਂ ਆਇਆ, ਇੱਕ ਪਿੰਡ 'ਚ ਲੜਾਈ ਪਾਉਣੀ। ਸੋ ਇਹ ਜਿੰਨਾ ਚਿਰ ਸਾਡੀ ਕੌਮ ਇੱਕ ਸਿਸਟਮ ਲੈ ਕੇ ਨਹੀਂ ਬਣਾਉਂਦੀ, ਓਨਾ ਚਿਰ ਇਹ ਹੱਲ ਹੋਣੇ ਨਹੀਂਗੇ।
ਜੀ, ਅ, ਸੋ ਇੱਕ ਅਲੱਗ ਮੁੱਦਾ ਵੀ ਹੈ, ਇਹਦੇ ਬਾਰੇ ਆਪਾਂ ਫੇਰ ਖੁੱਲੇ ਟਾਈਮ ਰੱਖਾਂਗੇ ਤੇ ਹੁਣ ਅ, ਇਜਾਜ਼ਤ ਲਵਾਂਗੇ ਤੁਹਾਡੇ ਤੋਂ ਜੀ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਅ, ਸੋ ਇਹ ਸਨ ਗਿਆਨੀ ਜਗਜੀਤ ਸਿੰਘ ਜੀ, ਜਥੇਦਾਰ ਜਗਜੀਤ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਹੈਰੀਟੇਜ ਫਾਊਂਡੇਸ਼ਨ ਕੈਨੇਡਾ ਦੀ ਧਰਤੀ ਤੇ ਚਲਾਈ ਹੋਈ ਹੈ, ਘੋੜਸਵਾਰੀ ਇੱਥੇ ਬੱਚਿਆਂ ਨੂੰ ਸਿਖਾਉਂਦੇ ਨੇ ਤੇ ਕਾਫੀ ਜਿਹੜੇ ਕੱਲ ਨੂੰ ਕਿਸ ਤਰ੍ਹਾਂ ਦੇ ਮੁਕਾਬਲੇ ਹੋਣਗੇ, ਕੀ ਕੀ ਵਿੱਚ ਇਵੈਂਟ ਰੱਖੇ ਜਾਣਗੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਕਈ ਲੋਕਾਂ ਨੂੰ ਹੋ ਸਕਦਾ ਵਿੱਚ ਕੀਤੀਆਂ ਹੋਈਆਂ ਗੱਲਾਂ ਬੁਰੀਆਂ ਵੀ ਲੱਗਣਗੀਆਂ, ਤਕਲੀਫ ਵੀ ਦੇਣਗੀਆਂ, ਤੇ ਲੇਕਿਨ ਜਿਹੜੀ ਸੱਚਾਈ ਹੈ ਸੋ ਸੱਚਾਈ ਹੈ। ਸੋ ਸੱਚਾਈ ਨੂੰ ਜਾਂ ਆਮ ਗੱਲਾਂ ਨੂੰ ਤੁਹਾਡੇ ਤੱਕ ਲੈ ਕੇ ਆਉਣਾ ਸਾਡੀ ਜ਼ਿੰਮੇਵਾਰੀ ਹੈ। ਸੋ ਦੇਖਦੇ ਰਹੋ ਇਸੇ ਤਰ੍ਹਾਂ ਚੈਨਲ ਤੇ ਕੱਲ ਨੂੰ ਫੇਰ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਇੱਕ ਵਾਰ ਫੇਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਪ੍ਰਦਰਸ਼ਨ ਬੱਚਿਆਂ ਦੁਆਰਾ ਕੀਤੇ ਜਾਂਦੇ ਨੇ, ਕੌਣ ਫਸਟ, ਸੈਕੰਡ ਤੇ ਥਰਡ ਆਉਂਦਾ ਤੇ ਕਿਹਨਾਂ ਦੁਆਰਾ ਜੱਜਮੈਂਟ ਜਿਹੜੀ ਉਹ ਕੀਤੀ ਜਾਂਦੀ ਹੈ।